ਮੈਨੂੰ ਪਤਾ ਕੰਮ ਤੇਰਾ ਕਿਨੇ ਕਰ ਦੇਣਾ ਵਾ ਤੇ ਤੂੰ ਆਪਣਾ ਮੇਰਾ ਭਰਾ ਚੱਕੰਨਾ ਰਹੀ ਤੇ ਮੈਨੂੰ ਪਤਾ ਨਾ ਤੇਰਾ ਲੱਗਣਾ ਦੱਸੋ ਵੀ ਜਦੋਂ ਪਲਵਾਨ ਨਾ ਖੇਡਦੇ ਆ ਉਦੋਂ ਨਹੀਂ ਦਾ ਟੱਕ ਇਨੇ ਕੰਮ ਕਰਨਾ ਉਦੋਂ ਨਹੀਂ ਸਾਨੂੰ ਪਲਵਾਨ ਨੇ ਕਦੀ ਕਿਹਾ ਵੀ ਤੁਸੀਂ ਚੱਕੰਨੇ ਰਹੋ ਫਿਰ ਉਸ ਤੋਂ ਪੰਜਾ ਸੱਤਾਂ ਦਿਨਾਂ ਬਾਅਦ ਸਾਨੂੰ ਤੁਮਕੀਆਂ ਦਵਾਈਆਂ ਜਾਂਦੀਆਂ ਗੈਂਸਟਰਾਂ ਤੋਂ ਕਾਤੋਂ ਦਵਾਈਆਂ ਜਾਂਦੀਆਂ ਦੱਸੋ ਅਸੀਂ ਕਿਹਦਾ ਕੀ ਮਾੜਾ ਕੀ ਤਾਂ ਇਨੀ ਕਿ ਮਾਦੇ ਪੁੱਤ ਕਿਉਂ ਸਾਨੂੰ ਨਜ਼ਾਇਜ਼ ਕੋਈ ਗੋਲੀ ਮਾਰੂਗ ਤੁਸੀਂ ਇਹ ਵੇਖ ਲਓ ਵੀ ਇੱਕ ਪਾਸੇ ਕਹਿਣਾ ਪੁੱਤ ਤੇ ਬੰਦੇ ਨੂੰ ਮਹਿਣਾ ਕੀ ਮਾਰਿਆ ਜਾਂਦਾ ਵਾ ਵੀ ਜਦੋਂ ਤੇਰੇ ਬੁੜੇ ਦੀ ਡੈਥ ਹੁੰਦੀ ਹੈ ਨਾ ਤੇ ਤੈਨੂੰ 20000 ਦਾ ਸਪਲੀਮੈਂਟ ਲੈ ਕੇ ਦਿੱਤਾ ਸੀ 20000 ਉਹ ਘਟਲਾ 1.5 ਸਾਲ ਬਾਅਦ ਉਹ ਦੋ ਡੋਂਟ 8 ਸਾਲਾਂ ਬਾਅਦ ਜਾ ਕੇ 20 ਤੋਂ ਲੈ ਕੇ ਤੇ ਬਾਈ ਦੇ ਲਾਸਟ ਤੇ ਜਾ ਕੇ ਮੈਨੂੰ ਇਹ ਮੇਣਾ ਵਜਦਾ ਵਾ ਜਿਹੜੇ ਮਾੜਾ ਮੁਹੀ ਪਿਆਰ ਕਰਦੇ ਉਹ ਬੰਦੇ ਵੀ ਮੈਨੂੰ ਗਲਤ ਸਮਝਣ ਲੱਗ ਗਏ ਕਿ ਖਰੇ ਪ੍ਰੀਤ ਗਲਤ ਆ ਕਿ ਪ੍ਰੀਤ ਨੇ ਗਦਾਰੀ ਕੀਤੀ ਆ ਹਨਾ ਇਹਦੇ 'ਚ ਕੋਈ ਮੈਂ ਝੂਠ ਨਹੀਂ ਬੋਲੂਗਾ ਜੋ ਮੇਰੇ ਨਾਲ ਹੱਟ ਬੀਤੀ ਮੇਰੀ ਜ਼ਿੰਦਗੀ 'ਚ ਹੋਈ ਮੈਂ ਉਹ ਦੱਸਣ ਲੱਗਾ ਵੀ ਮੈਂ ਕੀ ਕੀਤਾ ਤੇ ਬੰਦਿਆਂ ਨੇ ਮੇਰੇ ਨਾਲ ਕੀ ਕੀਤਾ ਤੇ ਮੈਂ ਕਿਉਂ ਪਿੱਛੇ ਹੋਇਆ ਮੈਂ ਗਲਤੀ ਕਿਉਂ ਬੰਦੇ ਗਲਤੀ ਇਹ ਮਾਰੇ ਬਾਬਾ ਦੀਪ ਸਿੰਘ ਜਾਣਦਾ ਠੀਕ ਆ ਸਾਡੇ ਆਪ ਦੇ ਹੀ ਬੰਦੇ ਮੈਨੂੰ ਬਹੁਤ ਜ਼ਿਆਦਾ ਪਾੜਦੇ ਤੇ ਮੈਨੂੰ ਗਦਾਰ ਕਹਿੰਦੇ ਮੈਨੂੰ ਲਾ ਲਾ ਕੇ ਸਟੋਰੀਆਂ ਪਾਈਆਂ ਜਾਂਦੀਆਂ ਮੈਂ ਵਿੱਚ ਮੈਂਸ਼ਨ ਵੀ ਕਰੂੰਗਾ ਸਟੋਰੀ ਜਿੱਥੇ ਮੈਨੂੰ ਗਦਾਰ ਕਿਹਾ ਗਿਆ ਗਾਣਾ ਗਵਾਇਆ ਗਿਆ ਕਿਸ ਬੰਦੇ ਦੋਂ ਠੀਕ ਆ ਇਹਨੇ ਮਹਾਪੁਰਸ਼ਾਂ ਦੀ ਅਕੈਡਮੀ ਜੋ ਕਬੱਡੀ ਦਾ ਉਹ ਡੈਡਾ ਸਿੱਖਿਆ ਵਾ ਪੁਲਵਾਨ ਉਹ ਕਮੈਂਟਰ ਨਾਲ ਲੜਦਾ ਹੁੰਦਾ ਵੀ ਤੂੰ ਮਹਾਪੁਰਸ਼ਾਂ ਦਾ ਨਾਮ ਗਲੇਣਾ ਹਾਲਾ ਕਿ ਮੈਂ ਸਾਰੀ ਕਬੱਡੀ ਮੈਨੂੰ ਉੱਥੋਂ ਮਿਲੀ ਮਿਲੀ ਉੱਥੋਂ ਬੋਲੇ ਹੋਏ ਮਹਾਪੁਰਸ਼ਾਂ ਦੇ ਚਲੋ ਗੱਲਾਂ ਆਪਾਂ ਛੱਡ ਦਿਆਂ ਤੁਹਾਨੂੰ ਮੈਂ ਕਮੈਂਟਰ ਦਾ ਨਾਮ ਵੀ ਦੱਸ ਦੂੰਗਾ ਜੇ ਕਿਹਨੂੰ ਡਾਊਟ ਹੋਊਗਾ ਫਿਰ ਮੈਂ ਸਰਾ 2022 ਤੋਂ ਬਾਅਦ ਜਿੰਨੇ ਮੈਂ ਜੋ ਵੀ ਮੋਟਸਲ ਜਿੱਤਿਆ ਜੇ ਕੋਈ ਮੰਦਰੀ ਜਿੱਤੀ ਜੇ ਕੋਈ ਕੈਸ਼ ਜਿੱਤਿਆ ਨਗਦ ਵੈਸਟ ਨਿਕਲ ਕੇ ਸਾਰੇ ਮੈਚਾਂ ਦੇ ਪਲਵਾਨ ਇੱਕ ਰਾਮੀ ਬਾਹ ਖੜੀ ਕਰਕੇ ਕਹਦੇ ਕਿ ਮੈਂ ਗੋਪੀ ਪਲਵਾਨ ਨੂੰ ਅੱਧ ਨਹੀਂ ਦੇ ਗਿਆ ਇਕੱਲੇ ਨੂੰ ਜੇ ਮੈਨੂੰ ਪੈਸੇ ਨਾਲ ਲਾਲਚ ਹੁੰਦਾ ਮੈਨੂੰ ਪੈਸੇ ਨਾਲ ਪਿਆਰ ਹੁੰਦਾ ਮੈਂ ਰੁਪਈਆ ਨਾ ਦਿੰਦਾ ਮੈਂ ਅਸੀਂ ਵੱਡੇ ਵੱਡੇ ਕੱਪ ਛੱਡੇ ਵੱਡੀਆਂ ਵੱਡੀਆਂ ਟੀਮਾਂ ਛੱਡ ਕੇ ਇਹਨਾਂ ਨਾਲ ਖੇਡੇ ਇਹਨਾਂ ਸਾਡਾ ਐਂਡ ਦੇ ਡੇ ਜਦੋਂ ਸਾਨੂੰ ਲੋੜ ਹੀ ਆਡੇ ਸਨਮਾਨਾਂ ਚ ਕੋਈ ਮੁੱਲ ਨਹੀਂ ਪਿਆ ਉਲਟਾ ਮੇਰੇ ਸਨਮਾਨ ਦੇ ਪੈਸੇ ਦਾ ਮੈਨੂੰ ਹੀ ਨਹੀਂ ਪਤਾ ਲੱਗਾ ਉਹ ਆਏ ਬੰਦਿਆਂ ਤੋਂ ਲੈ ਮੈਨੂੰ ਦੱਸਿਆ ਨਹੀਂ ਗਿਆ ਜਿਹੜੀ ਚੀਜ਼ ਤੋਂ ਮੈਂ ਅਟਕ ਹੋਇਆ ਇੰਨਾ ਕਰਕੇ ਬੰਦੇ ਨੂੰ ਸਾਰਾ ਕੁਝ ਸਮਰਪਿਤ ਕਰਕੇ ਵੀ ਵੀ ਆਪਾਂ ਨੂੰ ਬੰਦੇ ਨੇ ਆਪਣੇ ਨਾਲ ਸੱਚ ਨਹੀਂ ਦੱਸਣਾ ਫਿਰ ਨਾਲ ਰਹਿ ਕੇ ਪ੍ਰਾਹ ਖਵਾਉਂਦਾ ਕੀ ਫਾਇਦਾ ਵਾ ਜੇ ਆਪ ਇੱਕ ਆਪਦੇ ਪਲੇਅਰ ਕੋਲੇ ਰੱਖਾਂਗੇ ਉਹ ਵੀ ਖਾਸ ਬੰਦਾ ਮੂੰਹ ਤੇ ਗਾਣਾ ਪੋਤਿਆ ਪੋਤਿਆ ਤੇ ਬੰਦੇ ਨੂੰ ਦੱਸਣਾ ਨਾ ਵੀ ਤੇਰਾ ਹੱਕ ਆਇਆ ਵਾ ਤੇ ਉਹ ਰੱਖ ਲੈਣਾ ਆਪਣੇ ਕੋਲ ਹੀ ਸਾਲ ਬਾਅਦ ਬੰਦੇ ਨੂੰ ਆਪ ਪਤਾ ਲੱਗਦਾ ਮੈਂ ਦੀ ਸਸੀ ਗੱਲ ਦੀ ਸਾਰਿਆਂ ਨੂੰ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਜਿੱਦਾਂ ਸਾਰਿਆਂ ਨੂੰ ਪਤਾ ਹੀ ਆਪ ਹੀ ਆਪਾਂ ਕੁਝ ਕੁ ਦਿਨ ਪਹਿਲਾਂ ਸਟੋਰੀ ਪਾਈ ਤੇ ਆਪਾਂ ਉਹ ਮੁੱਦੇ ਤੇ ਗੱਲ ਕਰਨੀ ਹੈ ਨਾ ਕੋਈ ਕਾਰਨਾ ਕਰਕੇ ਮੈਂ ਜੀ ਆਪਾਂ ਲੇਟ ਹੋ ਗਏ ਹਨ ਬਿਜ਼ੀ ਤੇ ਮੈਂ ਜਿੱਥੋਂ ਤੱਕ ਮੈਂ ਲੰਘ ਚੁੱਕਾ ਹਨ 4 ਮਹੀਨੇ ਹੋ ਗਏ ਆ ਮੈਨੂੰ ਬਹੁਤ ਸਾਰੀਆਂ ਗੱਲਾਂ ਮੇਰੇ ਚਾਹਣ ਵਾਲਿਆਂ ਤੋਂ ਮੇਰੇ ਫੈਨਸ ਤੋਂ ਮੈਨੂੰ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲੀਆਂ ਜਿਹੜੇ ਮਾਣਾ ਮੂਹੀ ਪਿਆਰ ਕਰਦੇ ਉਹ ਬੰਦੇ ਵੀ ਮੈਨੂੰ ਗਲਤ ਸਮਝਣ ਲੱਗ ਗਏ ਕਿ ਖਰੇ ਪ੍ਰੀਤ ਗਲਤ ਆ ਵੀ ਪ੍ਰੀਤ ਨੇ ਗਲਤੀ ਕੀਤੀ ਆ ਹਨਾ ਤੇ ਮੈਂ ਲੋਕਾਂ ਨੂੰ ਵੈਸੇ ਵੀ ਇਗਨੋਰ ਕੀਤਾ ਹੀ ਚਲੋ ਦੁਨੀਆਦਾਰੀ ਬਹੁਤ ਕੁਝ ਬੋਲਦੀ ਆ ਤੇ ਲੋਕਾਂ ਨੂੰ ਬੋਲਣ ਦਾ ਕੋਈ ਨਹੀਂ ਆਪਾਂ ਪਿੱਛੇ ਹੋ ਗਏ ਚੁੱਪ ਕਰਕੇ ਹੋ ਗਏ ਆ ਤੇ ਆਪਾਂ ਉਸ ਮੁੱਦੇ ਤੇ ਕੋਈ ਗੱਲ ਨਹੀਂ ਕਰਨੀ ਪਰ ਦੇਖੋ ਆਪਾਂ ਲੋਕਾਂ ਦੇ ਟਾਰਚਰ ਹੋਣਾ ਨਹੀਂ ਇਹ ਬੋਲਣ ਲੱਗੇ ਆਪਾਂ ਇਹ ਵੀਡੀਓ ਤਾਂ ਪਾਉਣ ਲੱਗੇ ਆਂ ਵੀ ਜਿੰਨਾਂ ਨਾਲ ਆਪਾਂ ਬਹਿ ਕੇ ਖਾਦਾ ਜਿੰਨਾਂ ਨਾਲ ਆਪਾਂ ਰਹੇ ਆ ਉਹ ਬੰਦੇ ਹੀ ਮੇਲਿਆਂ ਤੇ ਜਾ ਕੇ ਤੇ ਸਾਡੀ ਨਜਾਇਜ਼ ਪੰਡੀ ਕਰਦੇ ਕੀ ਜਿਹੜੀ ਗੱਲ ਸਾਡੇ ਵਿੱਚ ਹੈ ਨਹੀਂਗੀ ਤੇ ਇਹ ਜਿੰਨੀਆਂ ਵੀ ਗੱਲਾਂ ਮੈਂ ਕਰਨ ਲੱਗਾ ਮੈਂ ਬਾਬੇ ਦੀਪ ਸਿੰਘ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰਨ ਲੱਗਾ ਕਿਉਂਕਿ ਉਹਨਾਂ ਨੂੰ ਮੈਂ ਮੰਨਦਾ ਹਾਂ ਠੀਕ ਆ ਇਹਦੇ 'ਚ ਕੋਈ ਮੈਂ ਝੂਠ ਨਹੀਂ ਬੋਲੂਗਾ ਜੋ ਮੇਰੇ ਨਾਲ ਹੱਡ ਬੀਤੀ ਮੇਰੀ ਜ਼ਿੰਦਗੀ 'ਚ ਹੋਈ ਮੈਂ ਉਹ ਦੱਸਣ ਲੱਗਾ ਵੀ ਮੈਂ ਕੀ ਕੀਤਾ ਤੇ ਬੰਦਿਆਂ ਨੇ ਮੇਰੇ ਨਾਲ ਕੀ ਕੀਤਾ ਤੇ ਮੈਂ ਕਿਉਂ ਪਿੱਛੇ ਹੋਇਆ ਮੈਂ ਗਲਤੀ ਕਿਉਂ ਬੰਦੇ ਗਲਤੀ ਇਹ ਮਾਰੇ ਬਾਬਾ ਦੀਪ ਸਿੰਘ ਜਾਣਦਾ ਠੀਕ ਆ ਤੇ ਇਹ ਚੀਜ਼ ਮੈਂ ਤਾਂ ਬੋਲੀ ਵੀ ਸਾਡੇ ਆਪ ਦੇ ਹੀ ਬੰਦੇ ਮੈਨੂੰ ਬਹੁਤ ਜ਼ਿਆਦਾ ਪਾਟਦੇ ਤੇ ਮੈਨੂੰ ਗਦਾਰ ਕਹਿੰਦੇ ਮੈਨੂੰ ਲਾ ਲਾ ਕੇ ਸਟੋਰੀਆਂ ਪਾਈਆਂ ਜਾਂਦੀਆਂ ਮੈਂ ਵਿੱਚ ਮੈਂਸ਼ਨ ਵੀ ਕਰੂੰਗਾ ਉਹ ਸਟੋਰੀ ਜਿੱਥੇ ਮੈਨੂੰ ਗਦਾਰ ਕਿਹਾ ਗਿਆ ਗਾਣਾ ਗਵਾਇਆ ਗਿਆ ਕਿਸੇ ਬੰਦੇ ਤੋਂ ਠੀਕ ਆ ਜਿਹੜੀ ਚੀਜ਼ ਮੈਂ ਨਹੀਂ ਬਰਦਾਸ਼ਤ ਕਰ ਸਕਦਾ ਕਿਉਂਕਿ ਜੇ ਆਪਣੀ ਬਾਹਰ ਇੱਜ਼ਤਿਆ ਨਹੀਂ ਜੀਣ ਦਾ ਫੇਰ ਹੀ ਫਾਇਦਾ ਵਾ ਜੇ ਆਪਣੀ ਬਾਹਰ ਕੋਈ ਇੱਜ਼ਤ ਨਹੀਂ ਕਰਦਾ ਤੇ ਮਰ ਜਾਓ ਮਰੀਆਂ ਬਰਾਬਰ ਹੁੰਦਾ ਬੰਦਾ ਆ ਪਾਣੀ ਚਾਹੁੰਦਾ ਇੱਜ਼ਤ ਗਵਾ ਕੇ ਉਹ ਵੀ ਨਜਾਇਜ਼ ਤੇ ਤੁਰੇ ਫਰੀਏ ਉਹ ਆਪਣੇ ਤਾਂ ਫੇਸ ਨਹੀਂ ਹੋਣਾ ਇਹ ਦਿਨੋਂ ਆਪਾਂ ਨੂੰ ਨਾ ਹੋਣਾ ਮਨਜ਼ੂਰ ਆ ਚਲੋ ਗੱਲ ਆਪਾਂ ਸ਼ੁਰੂ ਕਰਦੇ ਪੀ ਉਸਤਾਦ ਹੀ ਉਸਤਾਦ ਹੀ ਹੁਣ ਉਸਤਾਦ ਵਾਲੀ ਗੱਲ ਤੇ ਸ਼ੁਰੂ ਆਜੋ ਕਬੱਡੀ ਦੀ ਸ਼ੁਰੂਆਤ ਮੇਰੀ ਹੋਈ ਆ 2018 ਦੇ ਵਿੱਚ ਮਾਰਚ ਮਹੀਨੇ ਤੇ ਮਾਹਪੁਰਜ ਕਰਿਆਲੇ ਵਾਲਿਆਂ ਤੋਂ ਬਾਬਾ ਅਵਤਾਰ ਸਿੰਘ ਜੀ ਤੋਂ ਮੈਂ ਉਤੋਂ ਥਾਪੜਾ ਲਿਆ ਕਬੱਡੀ ਸ਼ੁਰੂ ਕੀਤੀ ਆ ਤੇ ਨਵੰਬਰ ਦਸੰਬਰ ਚ ਮੈਂ ਵਧੀਆ ਤਕੜਾ ਹੋ ਗਿਆ 2018 ਚ ਓਪਨ ਦੇ ਮੈਚ ਮੈਂ ਕੋ ਗਿਸ਼ੋਰ ਚ ਰਾਣੇ ਟੰਡ ਨਾ ਖੇਡਦਾ ਰਿਆਂ ਠੀਕ ਆ ਵਧੀਆ ਨਾਮੀ ਪਲੇਅਰ ਫੜੇ ਜਿਹੜਾ ਆਪਾਂ ਨਾਂ ਨਹੀਂ ਲੈਂਦੇ ਇਦਾਂ ਹੌਲੀ ਹੌਲੀ ਅੱਗੇ ਆਇਆ ਜਾਂਦਾ ਠੀਕ ਆ ਵਧੀਆ ਮੈਂ ਓਪਨ ਦੇ ਮੈਚ ਕੋ ਗਿਸ਼ੋਰ ਚ ਖੇਡਦਾ ਇਹਨਾਂ ਮੈਨੂੰ ਸਿਰਫ ਇੱਕ ਟੀਮ ਚ ਮੌਕਾ ਦਿੱਤਾ ਵੀ ਸਾਡੇ ਨਾਲ ਖੇਡ ਲੈ ਠੀਕ ਆ ਮੈਨੂੰ ਚਾਹੀ ਤੇ ਮੈਨੂੰ ਬੜੀ ਵਧੀਆ ਟੀਮ ਮਿਲਣ ਦੀ ਆ ਠੀਕ ਆ ਹਰ ਇੱਕ ਨਵੇਂ ਬੰਦੇ ਨੂੰ ਚਾਹ ਹੁੰਦਾ ਵੀ ਟੀਮ ਬੜੀ ਵਧੀਆ ਮਿਲਦੀ ਚਲੋ ਵਧੀਆ ਮੌਕਾ ਉਹ ਵੀ ਮੈਂ ਰਾਣੇ ਢੰਡ ਫੋਨ ਨੂੰ ਪੁੱਛਿਆ ਕਹਿੰਦਾ ਪ੍ਰੀਤ ਤੂੰ ਖੇਡ ਬਾਕੀ ਜਦੋਂ ਮੌਕਾ ਦੇਣਗੇ ਖੇਡ ਲਈ ਨਹੀਂ ਤੇ 10 ਦਿਨਾਂ ਬਾਅਦ ਇੱਧਰ ਆ ਗਿਆ ਪ੍ਰੀਤ ਹੈਗੀ ਚਲੋ ਇਹ ਮੈਨੂੰ ਮੌਕਾ ਦਿੱਤਾ ਮੈਂ ਪਹਿਲੇ ਦਿਨ ਬੜਾ ਵਧੀਆ ਖੇਡਿਆ ਪੰਜ ਟੱਚ ਲੈ ਕੇ ਦੋ ਜੱਫੇ ਪਾਏ ਇਹ ਮੈਨੂੰ ਕਹਿੰਦੇ ਤੂੰ ਸਾਡੇ ਨਾਲ ਪੱਕਾ ਖੇਡ ਮੈਂ ਇਹਨਾਂ ਨਾਲ ਪੱਕਾ ਖੇਡਣ ਲੱਗ ਪਿਆ ਹਰਨਦੀਪੁਰ ਦੀ ਇਹ ਕਹਿੰਦੇ ਵੀ ਤੂੰ ਬੁਲਾਇਆ ਕਰ ਸਪੀਕਰ 'ਚ ਤੂੰ ਮੇਰਾ ਚੇਲਾ ਪਲਵਾਨ ਕਹਿੰਦਾ ਮੈਂ ਭਵਾਂਜੀ ਕੋਈ ਗੱਲ ਨਹੀਂ ਆਪੇ ਦਬਲਾ ਦਿਆ ਕਰਦੇ ਮੈਨੂੰ ਚੱਲ ਵਧੀਆ ਚਾਹ ਹੀ ਵੀ ਪਲਵਾਨ ਨੂੰ ਯਾਰ ਐਡੇ ਤਕੜੇ ਬੰਦੇ ਮੈਨੂੰ ਚੇਲਾ ਬਣਾਉਂਦੇ ਹਨਾ ਇਹਦੇ ਉੱਤੇ ਮੇਰੇ ਲਈ ਗੁੱਡ ਆਪਸ਼ਨ ਕੀ ਆ ਮੈਂ ਕਿਹਾ ਕੋਈ ਨਹੀਂ ਮੈਨੂੰ ਨਾ ਥੋੜਾ ਜਵਾਗ ਆ ਕਈ ਨਾ ਤੁਹਾਨੂੰ ਪਤਾ ਨਵੇਂ ਪਲੇਅਰ ਦੀ ਕਮੈਂਟਰ ਨਹੀਂ ਮੰਨਦੇ ਨਹੀਂ ਬੋਲਦੇ ਮੈਂ ਕਮੈਂਟਰਾਂ ਨੂੰ ਕਹਿਣਾ ਕਿ ਚੱਲ ਇਦਾਂ ਬੋਲ ਦੋ ਕਹਿੰਦੇ ਆ ਕਮੈਂਟਰਾਂ ਦਾ ਨਾਮ ਬੋਲਣਾ ਪਲਵਾਨ ਨੇ ਕਮੈਂਟਰਾਂ ਨਾਲ ਲੜਨਾ ਮੇਰੇ ਨਾਲ ਵੀ ਲੜਨਾ ਵੀ ਤੂੰ ਬੁਲਾਉਂਦਾ ਨਹੀਂ ਤੂੰ ਜਾਣ ਕੇ ਨਹੀਂ ਬੁਲਾਉਂਦਾ ਬਾ ਇਨੇ ਮਹਾਪੁਰਸ਼ਾਂ ਦੀ ਅਕੈਡਮੀ ਜੋ ਕਬੱਡੀ ਦਾ ਊੜਾੜਾ ਸਿੱਖਿਆ ਵਾ ਪੁਲਵਾਨ ਉਹ ਕਮੇਟਰ ਨਾਲ ਲੜਦਾ ਹੁੰਦਾ ਵੀ ਤੂੰ ਮਹਾਪੁਰਸ਼ਾਂ ਦਾ ਨਾਂ ਗਲੀਣਾ ਹਾਲਾ ਕਿ ਮੈਂ ਸਾਰੀ ਕਬੱਡੀ ਮੈਨੂੰ ਉੱਥੋਂ ਮਿਲੀ ਮੈਨੂੰ ਉੱਥੋਂ ਬੋਲੇ ਹੋਏ ਮਹਾਪੁਰਸ਼ਾਂ ਦੇ ਚਲੋ ਗੱਲਾਂ ਆਪਾਂ ਛੱਡ ਦਿਆਂ ਤੁਹਾਨੂੰ ਮੈਂ ਕਮੇਟਰ ਦਾ ਨਾਂ ਵੀ ਦੱਸ ਦੂੰਗਾ ਜੇ ਕਿਨੂੰ ਡਾਊਟ ਹੋਊਗਾ ਕੋਈ ਮੁੱਕਰ ਨਹੀਂ ਸਕਦਾ ਠੀਕ ਹੈ ਮੇਰੇ ਕੋ ਸਾਰੇ ਸਬੂਤ ਆ ਫਿਰ ਮੈਂ ਸਰਾਲਾ ਰਣੂਆਂ ਅੱਜ ਖੇਡਿਆ ਮੈਂ ਸਾਰਿਆਂ ਨੂੰ ਨਾਲ ਲੈ ਕੇ ਖੇਡਿਆ ਠੀਕ ਹੈ ਸਾਰੇ ਬੰਦਿਆਂ ਨੂੰ ਪੁਲਵਾਨ ਨੇ ਜੇ ਕਹਣਾ ਅੱਜ ਸ਼ੋਅ ਮੈਚ ਖੜਨਾ ਮੈਂ ਇੱਥੇ ਨਹੀਂ ਜਾਣਾ ਮ ਜਿੰਨੇ ਮੋਟਰਸਾਈਕਲ ਵਾਲੇ ਮਾਲਵੇ ਦੇ ਮੇਲੇ ਐਡਵਾਂਸ ਬੰਦੇ ਪੈਸੇ ਦਿੰਦੇ 20-2000 25-2500 ਮੈਂ ਖਾਤੇ 'ਚ ਆਇਆ ਮੋੜ ਕੇ ਟਾਈਮ ਦੇ ਟਾਈਮ ਇਹਨਾਂ ਨਾਲ ਸ਼ੋਅ ਮੈਚ ਖੇਡਦਾ ਰਿਆ ਹਾਲਾਕੇ ਅਸੀਂ ਮਾਲਵੇ 'ਚ ਉਦੋਂ ਮੈਚ ਫੜਦੇ ਹੁੰਨਾ ਜਦੋਂ ਫਰੰਦੀਪੁਰ ਕੋਲ ਸਾਈ ਨਹੀਂ ਹੁੰਦੀ ਅਸੀਂ ਕਹਣਾ ਵੀ ਬੇਲ ਨੇ ਆ ਖੇਡ ਲਈਏ ਇਹਨਾਂ ਕਹਣਾ ਖੇਡੋ ਇਹਨਾਂ ਦੋ ਦਿਨ ਪਹਿਲਾਂ ਸ਼ੋਅ ਮੈਚ ਫੜ ਕੇ ਕਹਣਾ ਪੈਸੇ ਮੋੜੋ ਜਿਹਦੇ ਆਏ ਆ ਅਸੀਂ ਆਪਦੀ ਜ਼ੁਬਾਨ ਉੱਥੇ ਫਿੱਕੀ ਪਾਈ ਇਹਨਾਂ ਨਾਲ ਤੁਰੇ-ਤੁਰੇ ਤਾਂ ਵੀ ਸਾਨੂੰ ਠਾਇਆ ਵਾ ਤੁਹਾਨੂੰ ਮੌਕਾ ਦਿੱਤਾ ਟੀਮ ਠੀਕ ਆ ਤੇ ਚਲੋ ਆਪਾਂ ਉਹ ਸਾਰੇ ਪੇਰੋ ਤੋਂ ਬਾਅਦ ਚੱਲਦੇ ਚਲਾਉਂਦੇ ਖੇਡਦੇ ਆਏ ਵਧੀਆ ਖੇਢੀ ਗਿਆ ਸਾਰਾ ਕੁਝ ਵਧੀਆ ਹੋ ਹੀ ਗਿਆ ਜਿਉਂ ਮੈਂ ਗੋਪੀ ਪਲਵਾਨਾ ਖੇਡਣ ਲੱਗਾ ਕੈਨੇਡਾ ਤੋਂ ਆਕੇ 2022 ਤੋਂ ਬਾਅਦ ਜਿੰਨੇ ਮੈਂ ਜੋ ਵੀ ਮੋਟਰਸਲ ਜਿੱਤਿਆ ਜੇ ਕੋਈ ਮੰਦਰੀ ਜਿੱਤੀ ਜੇ ਕੋਈ ਕੈਸ਼ ਜਿੱਤਿਆ ਨਗਦ ਬੈਸਟ ਨਿਕਲ ਕੇ ਸਾਰੇ ਮੈਚਾਂ ਦੇ ਪਲਵਾਨ ਇੱਕ ਰਾਂ ਵੀ ਬਾਹਰ ਖੜੀ ਕਰਕੇ ਕਹਦੇ ਕਿ ਮੈਂ ਗੋਪੀ ਪਲਵਾਨ ਨੂੰ ਅੱਧ ਨਹੀਂ ਦੇ ਗਿਆ ਇਕੱਲੇ ਨੂੰ ਜੇ ਮੈਨੂੰ ਪੈਸੇ ਨਾਲ ਲਾਲਚ ਹੁੰਦਾ ਮੈਨੂੰ ਪੈਸੇ ਨਾਲ ਪਿਆਰ ਹੁੰਦਾ ਮੈਂ ਰੁਪਈਆ ਨਾ ਦਿੰਦਾ ਮੇਉਦੋ ਪਿਛੋ ਹਿੰਦਾ 2022 ਦੀ ਯਾਰੀ ਤੇ ਮੇਰਾ ਅੱਡ ਲਿੰਦੇ ਮੈਨੂੰ ਪੈਸੇ ਨਾਲ ਪਿਆਰ ਨਹੀਂ ਹੈਗਾ ਠੀਕ ਹੈ ਨਾ ਮੈਂ ਸਾਰਾ ਕੋਈ ਨਾ ਬੰਦਿਆਂ ਨੂੰ ਸਮਰਪਿਤ ਕੀਤਾ ਸੀ ਵੀ ਕੋਈ ਗੱਲ ਨਹੀਂ ਯਾਰ ਅਸੀਂ ਵੱਡੇ ਵੱਡੇ ਕੱਪ ਛੱਡੇ ਵੱਡੀਆਂ ਵੱਡੀਆਂ ਟੀਮਾਂ ਛੱਡ ਕੇ ਇਹਨਾਂ ਨਾਲ ਖੇਡੇ ਇਹਨਾਂ ਸਾਡਾ ਐਂਡ ਦੇ ਡੇ ਜਦੋਂ ਸਾਨੂੰ ਲੋੜੀ ਸਾਡੇ ਸਨਮਾਨਾਂ 'ਚ ਕੋਈ ਮੁੱਲ ਨਹੀਂ ਪਾਇਆ ਉਲਟਾ ਮੇਰੇ ਸਨਮਾਨ ਦੇ ਪੈਸੇ ਦਾ ਮੈਨੂੰ ਹੀ ਨਹੀਂ ਪਤਾ ਲੱਗਾ ਉਹ ਆਏ ਬੰਦਿਆਂ ਤੋਂ ਲੈ ਮੈਨੂੰ ਦੱਸਿਆ ਨਹੀਂ ਗਿਆ ਜਿਹੜੀ ਜਿੱਤੋਂ ਮੈਂ ਅੱਡ ਹੋਇਆ ਇੰਨਾ ਕਰਕੇ ਬੰਦੇ ਨੂੰ ਸਾਰਾ ਕੋਈ ਸਮਰਪਿਤ ਕਰਕੇ ਵੀ ਜੇ ਆਪਾਂ ਨੂੰ ਬੰਦੇ ਨੇ ਆਪਣੇ ਨਾਲ ਸੱਚ ਨਹੀਂ ਦੱਸਣਾ ਫਿਰ ਨਾਲ ਰਹਿ ਕੇ ਭਰਾ ਖਵਾਉਂਦਾ ਕੀ ਫਾਇਦਾ ਵਾ ਜੇ ਆਪ ਇੱਕ ਆਪਣੇ ਪਲੇਅਰ ਤੋਂ ਲੈ ਰੱਖਾਂਗੇ ਉਹ ਵੀ ਖਾਸ ਬੰਦਾ ਮੂੰਹ ਤੇ ਕਹਣਾ ਪੋਤਿਆ ਪੋਤਿਆ ਤੇ ਬੰਦੇ ਨੂੰ ਦੱਸਣਾ ਨਾ ਵੀ ਤੇਰਾ ਹੱਕ ਆਇਆ ਵਾ ਤੇ ਉਹ ਰੱਖ ਲੈਣਾ ਆਪਣੇ ਕੋਲ ਹੀ ਸਾਲ ਬਾਅਦ ਬੰਦੇ ਨੂੰ ਆਪ ਪਤਾ ਲੱਗਦਾ ਦੱਸੋ ਇਹ ਕਿੱਡੀ ਕੁ ਬੰਡਿਆਈ ਵਾਲੀ ਗੱਲ ਆ ਠੀਕ ਆ ਬਾਕੀ ਜਿੱਥੋਂ ਤੱਕ ਵੀ ਮੇਰਾ ਸਵਾਲ ਆ ਮੈਂ ਕਿਸੇ ਦੀ ਚੁੱਕਣਾ ਜਾ ਕੇ ਇਹ ਮੇਲਿਆਂ ਤੇ ਜਾ ਕੇ ਬੋਲਦੇ ਆ ਵੀ ਪ੍ਰੀਤ ਨੂੰ ਪੈਸੇ ਮਿਲ ਗਏ ਪ੍ਰੀਤ ਉਹਨਾਂ ਪੈਸੇ ਲੈ ਲੈ ਗਦਾਰੀ ਕਰ ਗਏ ਆ ਇਹ ਮੈਚ ਨਹੀਂ ਖੇੜਿਆ ਦੱਸੋ ਫਰੰਦੀਪੁਰ ਦਾ ਮੈਚ ਤੁਸੀਂ ਸਾਰੇ ਦਰਸ਼ਕ ਗੁਲਾਮ ਮੈਂ ਕਿਦਨ ਛੱਡਿਆ ਠੀਕ ਬਾਕੀ ਨਾਲੇ ਇਹ ਗੱਲ ਮੇਰੇ ਡੈਡੀ ਦੀ ਹੁੰਦੀ 2020 ਚ ਡੈਥ ਠੀਕ ਆ 20 ਚ ਮੇਰੇ ਡੈਡੀ ਦੀ ਡੈਥ ਹੁੰਦੀ ਆ ਭੋਗ ਤੋਂ ਦੋ ਦਿਨਾਂ ਬਾਅਦ ਮੈਨੂੰ ਪਲਵਾਨ ਦਾ ਫੋਨ ਆਉਂਦਾ ਵੀ ਆ ਜਾ ਤੈਨੂੰ ਅੰਮ੍ਰਿਤਸਰ ਆ ਜਾ ਕੋਈ ਸਪਲੀਮੈਂਟ ਲੈਨੇ ਆਪਾਂ ਤੇ ਮੈਂ ਚਲੋ ਚੱਲ ਜਾਣਾ ਮੈਂ ਮੇਰਾ ਭਾਈ ਆ ਨਾਲ ਆਣਾ ਜੀ ਨੂੰ ਬਹੁਤ ਜ਼ਿਆਦੀ ਸਪੋਰਟ ਆ ਤੇ ਬਾਪੂ ਦਾ ਕਰਕੇ ਮੈਥੋਂ ਤੱਕ ਆਇਆ ਬਾਪੂ ਦੀ ਚਲੋ ਡੈਥ ਹੋ ਗਈ ਦੁੱਖ ਤਾਂ ਮੈਨੂੰ ਇਹ ਗਾਏ ਇੱਕ ਦੋ ਮਹੀਨੇ ਮੈਂ ਹੱਥਾਂਾਂ ਚ ਰੋਲਿਆ ਮੈਨੂੰ ਕਹਿੰਦੇ ਜਾਲ ਆਪਾਂ ਸਪਲੀਮੈਂਟ ਵਗੈਰਾ ਕੋਈ ਲੈਣੇ ਆ ਤੂੰ ਆ ਫਿਰ ਪੈਰਾਂ ਤੇ ਖੜਾ ਆ ਡਿੱਗ ਮੈਨੂੰ ਅੰਮ੍ਰੀ ਸਾਰ ਖੜਿਆ 20000 ਦਾ ਸਪਲੀਮੈਂਟ ਲੈ ਕੇ ਦਿੱਤਾ 2023 ਚ ਅਹੀਂ ਕਿਹੇ ਗੱਲ ਨੂੰ ਕੋਈ ਨਿੱਕੀ ਜੀ ਗੱਲ ਹੀ ਨਾਰਮਲ ਜੀ ਉਹ ਵੀ ਪਹਿਲਵਾਨ ਨਹੀਂ ਮੈਨੂੰ ਕਿਹਾ ਮੈਂ ਅੱਜ ਤੇ ਇੱਕ ਦਿਨ ਕਹਿੰਦਾ ਵੀ ਨਹੀਂ ਤੈਨੂੰ ਨਹੀਂ ਕਰਾਉਣਾ ਇਦਾਂ ਉਦਾਂ ਕੋਈ ਨਿੱਕੀ ਮੋਢੀ ਆਪਸੀ ਮਸਲਾ ਹੀ ਆਡਾ ਗੱਲ ਹੋਈ ਮੈਨੂੰ ਉਹ ਗੱਲ ਦਾ ਗੁੱਸਾ ਲੱਗਾ ਮੈਂ ਚਲੋ ਠੀਕ ਜੇ ਤੁਸੀਂ ਮੇਰੀ ਬੇਕਦਰੀ ਕਰਦੇ ਆ ਮੈਂ ਖੇਡਣਾ ਨਹੀਂ ਜੇ ਤੁਸੀਂ ਪਹਿਲਵਾਨ ਹੋਣਾ ਕੋਈ ਪੈਸੇ ਲੈਣੇ ਹੀ ਉਦਾਂ ਥੋੜੇ ਜੇ ਕੋ ਮੈਨੂੰ ਪੈਸਿਆਂ ਦੀ ਲੋੜ ਆ ਮੈਨੂੰ ਚਾਹੀਦੇ ਆ ਤੁਸੀਂ ਇਹ ਵੇਖ ਲਓ ਵੀ ਇੱਕ ਪਾਸੇ ਕਹਿਣਾ ਪੁੱਤ ਤੇ ਬੰਦੇ ਨੂੰ ਮਹਿਣਾ ਕੀ ਮਾਰਿਆ ਜਾਂਦਾ ਵਾ ਵੀ ਜਿੱਦਣ ਤੇਰੇ ਬੁੜੇ ਦੀ ਡੈਥ ਹੁੰਦੀ ਹੈ ਨਾ ਤੇ ਤੈਨੂੰ 20000 ਦਾ ਸਪਲੀਮੈਂਟ ਲੈ ਕੇ ਦਿੱਤਾ ਸੀ 20000 ਉਹ ਕੱਟ ਲਾ 1.5 ਸਾਲ ਬਾਅਦ ਉਹ ਦੋ ਦੋ ਢਾਈਆਂ ਸਾਲਾਂ ਬਾਅਦ ਜਾ ਕੇ ਵੀ ਤੋਂ ਲੈ ਕੇ ਤੇ ਬਾਈ ਦੇ ਲਾਸਟ ਤੇ ਜਾ ਕੇ ਮੈਨੂੰ ਇਹ ਮਹਿਣਾ ਵਜਦਾ ਵਾ ਤੇ ਜੇ ਮੈਂ ਪੁੱਤ ਹਾਂ ਤੇ ਮੈਨੂੰ 20000 ਦਾ ਮਹਿਣਾ ਵਜਣਾ ਮੈਨੂੰ ਇਹ ਗੱਲ ਦੱਸੋ ਤੁਸੀਂ ਸੋਚੋ ਸਾਰੇ ਜਾਣੇ ਠੀਕ ਹੈ ਨਾ ਮੈਨੂੰ ਕਹਿੰਦੇ ਤੂੰ ਹਨ ਉਸਤਾਦੀ ਦੀ ਸ਼ਾਪ ਨਹੀਂ ਪਾਈ ਕੁਝ ਪਾਇਆ ਨਹੀਂ ਮੈਂ ਸੱਚ ਵੀ ਤੂੰ ਕੋਈ ਦਿੱਤਾ ਨਹੀਂ ਮੈਂ ਇਹਨਾਂ ਨੂੰ ਪਿੰਡ ਸੱਦਿਆ ਚਲੋ 2021 ਚ ਉਸਤਾਦੀ ਦੀ ਸ਼ਾਪ ਆ ਕੇ ਦਿੱਤੀ ਬੜਾ ਵਧੀਆ ਕੀਤਾ ਇਹ ਬੰਦੇ ਉਹ ਸ਼ਾਪ ਰਾਤ ਹੀ ਦੁਕਾਨ ਤੇ ਵੇਚ ਕੇ ਨਾ ਅਗਲੇ ਦਿਨ ਮੈਨੂੰ ਪਤਾ ਕੀ ਕਹਿੰਦੇ ਆ ਉਹ ਜਿਹੜੀ ਤੂੰ ਸ਼ਾਪ ਪਾਈ ਸੀ ਨਾ ਉਹ ਸਾਰੀ 6000 ਦੀ ਹਾਲ ਲੱਗਿਓ 18-20000 ਦੀ ਸ਼ਾਪ ਹੀ ਬਹੁਤ ਮੋਢੇ ਮੈਂ ਕਿਹਾ ਆਪ ਜੀ ਨੇ ਸਭ ਤੋਂ ਵਧੀਆ ਕੀਤਾ ਵੀ ਇਹ ਨਾ ਕਹਿਣ ਫਾਰਮੈਲਟੀ ਪੂਰੀ ਕੀਤੀ ਤੇ ਮੈਂ ਕਿਹਾ ਉਸਤਾਦ ਯਾਰ ਮੈਂ ਸਨਮਾਨਤ ਕੀਤੀ ਤੁਸੀਂ ਵੇਚਤੀ ਆ ਕਹਿੰਦੇ ਉਹ ਵੇਚ ਨਹੀਂ ਉਹਦਾ ਕੀ ਕਰਨਾ ਸੀ ਮੈਂ ਠੀਕ ਆ ਸਾਥ ਚਲੋ ਕੋਈ ਗੱਲ ਨਹੀਂ ਆਪਾਂ ਤੁਹਾਨੂੰ ਪਾਤੀ ਤੇ ਉਹ ਤੇ ਗੁਰੂ ਆ 6000 ਦੀ ਉਹਦੇ ਤੂੰ ਇਹ ਫਾਰਮੈਲਟੀ ਪੂਰੀ ਕੀਤੀ ਮੂੰਹ ਹੀ ਕਾਲਾ ਕੀਤਾ ਮੈਨੂੰ ਕਹਿੰਦੇ ਤੇ ਮੈਂ ਕਿਹਾ ਤਾਂ ਦੇ ਚ ਮੂੰਹ ਕਾਲੇ ਵਾਲੀ ਕਿਹੜੀ ਗੱਲ ਮੈਂ ਮਾਤਾ ਨੂੰ ਫੋਨ ਲਾ ਦਿੰਦਾ ਇਦਾਂ ਹੀ ਗੱਡੀ 'ਚ ਬੈਠੇ ਆ ਵੀ ਮੈਂ ਤਾਂ ਉਹਨੇ ਪੁੱਛਾ ਦੇਣਾ ਮੈਂ ਕਿਹੜਾ ਸਖਾਇਆ ਵਾ ਮੈਂ ਮਾਤਾ ਨੂੰ ਫੋਨ ਲਾ ਲਿਆ ਮਾਤਾ ਕਹਿੰਦੀ ਵੀ ਉਹ 18 2000 ਦੀ ਸ਼ਾਬਾਸ਼ ਸਸਤੀ ਨਹੀਂ ਸੀ ਤੇ ਮੈਨੂੰ ਕਹਿੰਦੇ ਤੇਰੀ ਮਾਤਾ ਵੀ ਝੂਠ ਮਾਰਦੀ ਆ ਇਥੋਂ ਦਾ ਕੇ ਬੰਦੇ ਮੈਂ ਕਹਾ ਤੂੰ ਹੀ ਜਿਹਨੂੰ ਦਿੱਤੀ ਆ ਨਾ ਤੂੰ 6000 ਦਿੱਤੀ ਮੈਂ 10000 ਦਿੰਨਾ ਮੈਨੂੰ ਲਿਆ ਦੋ ਤੇਰਾ 2000 ਦੀ ਮੈਂ ਫੇਰ ਮੇਰੇ ਕੋ ਤੇ ਹੈਗੀ ਆ ਨਾ ਫੇਰ ਨਾਲੇ ਮੇਰੇ ਡੈਡੀ ਦੀ ਨਿਸ਼ਾਨੀ ਆ ਪੁੱਤਾਂ ਦੇ ਬੰਦੇ ਮੇਨੇ ਮਾਰ ਕੇ ਇਦਾਂ ਦੇ ਬੰਦੇ ਕੰਮ ਕਰਕੇ ਤੇ ਕਹਿਣ ਵੀ ਅਸੀਂ ਤੇਰੇ ਉਸਤਾਦ ਆ ਤੂੰ ਸਾਡਾ ਪੁੱਤ ਆ ਪੁੱਤਾਂ ਨਾਲ ਇਦਾਂ ਦੇ ਕੰਮ ਤੇ ਪੁੱਤਾਂ ਨੂੰ ਇਦਾਂ ਦੇ ਮੇਨੇ ਨਹੀਂ ਵਜਦੇ ਕਿ ਇਹਦਾ ਡੈਡੀ ਗਿਆ ਹੋਵੇ ਕਿ ਇਹਦਾ ਮਾਂ ਪਿਓ ਮਰਿਆ ਹੋਵੇ ਉਹਨੂੰ ਕਿਹਾ ਜਾਵੇ ਵੀ ਜਦੋਂ ਤੇਰਾ ਬੁੱਢਾ ਪੂਰਾ ਆਈ ਤੈਨੂੰ 2000 ਦਾ ਸਪਲੀਮੈਂਟ ਲੈ ਕੇ ਦਿੱਤਾ ਠੀਕ ਆ ਨਾ ਮੈਂ ਬੜਾ ਕੁਝ ਤਾਂ ਦੇ ਹੰਡਾਇਆ ਤੇ ਮੈਨੂੰ 5 ਲੱਖ ਦਾ ਗਿਆ ਜਾਂਦਾ ਵੀ ਤੈਨੂੰ 5 ਲੱਖ ਰੁਪਈਆ ਹੀ ਦੇਵਾਂਗੇ ਬਾਕੀ ਤੇਰੇ ਪ੍ਰਮੋਟਰ ਦੇਣਗੇ ਤੇਰੇ ਸੱਜਣ ਮਿੱਤਰ ਜਿਹੜੇ ਤੈਨੂੰ ਸਨਮਾਨਿਤ ਕਰਦੇ ਆ ਚਲੋ ਮੈਂ ਕਿਹਾ ਠੀਕ ਓਕੇ ਪਹਿਲਾਂ 6 ਮੰਨੇ ਫਿਰ ਇਹ 5 ਮੰਨੇ ਇਹਨਾਂ 5 ਮੰਨ ਕੇ ਮੈਨੂੰ 2 ਲੱਖ ਰੁਪਈਆ ਦਿੱਤਾ ਵਾ ਰਾਈਟ ਤੇ ਜਿੱਦਨ ਮੈਂ ਟਰੈਕਟਰ ਤਰਨ ਤਾਰਨ ਨੂੰ ਲੈਣ ਗਿਆ ਮੈਂ 3 ਵਜੇ ਤੱਕ ਗੋਪੀ ਭਲਵਾਨ ਨੂੰ ਡੀਕਿਆ ਵੀ ਜਿੰਨਾ ਚਿਰ ਭਲਵਾਨ ਨਹੀਂ ਹੁੰਦਾ ਟਰੈਕਟਰ ਨਹੀਂ ਝੰਸੀ ਚ ਲੈ ਕੇ ਜਾਣਾ ਇਹ ਕਹਿੰਦਾ ਮੈਨੂੰ ਟਾਈਮ ਲੱਗਣਾ 10 ਵਜੇ ਤੋਂ ਲੈ ਕੇ 3 ਵਜੇ ਤੱਕ ਡੀਕਿਆ ਉਹ ਟਰੈਕਟਰ ਦੇ ਬਾਹ ਕੇ ਫਿਰ ਝੰਸੀ ਜੋ ਟਰੈਕਟਰ ਤ ਇੰਨਾ ਅਗਲੇ ਦਿਨ ਮਾਹ ਪੁਰਖਾਂ ਦੇ ਉੱਥੇ ਅਕੈਡਮੀ ਦੇ ਸਨਮਾਨ ਦੀ ਮੇਰਾ ਮੇਲੇ ਦੇ ਇਹਨਾਂ ਨੂੰ ਮੈਂ ਸੈਮੀਪ੍ਰੀਨਰ ਹੀ ਪੁੱਛਿਆ ਵੀ ਕਦੋਂ ਸਨਮਾਨਤ ਕਰਾਉਣਾ ਕਹਿੰਦੇ ਹੁਣੇ ਕਰਾ ਇਹਨਾਂ ਨੂੰ ਮੈਂ ਲੈ ਕੇ ਨਾਲ ਜੇ ਗਾਹ ਨਹੀਂ ਤੁਰੇ ਪਿੱਛੋਂ ਛਾਇਦੇ ਕੋਈ ਬਹਾਨਾ ਬਣਾਉਣਾ ਚਾਹੁੰਦੇ ਸੀ ਤੁਰੇ ਨਹੀਂ ਤੇ ਜਦੋਂ ਇਹਨਾਂ ਮੈਨੂੰ 5 ਲੱਖ ਕਹ ਕੇ 2 ਲੱਖ ਦਿੱਤਾ ਜਦੋਂ ਮੈਨੂੰ ਜਿਹੜੇ ਮੇਰੇ ਪੈਸੇ ਕਿਧਿਉਂ ਆਏ ਸੀ ਇਹਨਾਂ ਦੱਸੇ ਨਹੀਂ ਤੇ ਮੈਂ ਕਿਹਾ ਤੁਸੀਂ ਮੈਨੂੰ ਦੱਸੇ ਨਹੀਂ ਸਾਲ ਇੱਕ ਮੈਨੂੰ ਕਹਿੰਦੇ ਆ ਵੀ ਤੂੰ ਕਿਹੜਾ ਸਾਨੂੰ ਟਰੈਕਟਰ ਤੇ ਭਾਇਆ ਸੀ ਤੇ ਜਦੋਂ ਇੱਕ ਪਹਿਨ ਪਹਿਲਾਂ ਏਜੰਸੀ ਤੋਂ ਲੈ ਕੇ ਆਇਆ ਉਦੋਂ ਦੱਸੋ ਮੈਂ ਕਿੰਨੂੰ ਭਾਇਆ ਸੀ ਤੇ 3 ਵਜੇ ਤੱਕ ਮੈਂ ਕਿਦੀ ਵੇਟ ਕੀਤੀ ਉਹ ਦਿਨ ਮੈਂ ਭਾਵੁਕ ਹਾਂ ਮੇਰੇ ਮਾਦਾ ਜੀ ਵੀ ਰੋਂਦਾ ਹੀ ਤੇ ਮੈਂ ਵੀ ਰੋਂਦਿਆਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਕੇ ਵੀ ਅੱਜ ਐਡਾ ਵੱਡਾ ਸਨਮਾਨ ਤੇ ਆ ਤੇ ਕਾਸ਼ ਸਾਡਾ ਡੈਡੀ ਹੁੰਦਾ ਸਹੀ ਗੱਲ ਆ ਮੈਂ ਉਹ ਵੀ ਗੱਲਾਂ ਜਰੀਆਂ ਇਹਨਾਂ ਮੈਨੂੰ 5 ਲੱਖ ਕਹਿ ਕੇ 2 ਲੱਖ ਦਿੱਤਾ ਹਾਲਾ ਕਿ ਮੈਂ ਟੀਮ ਦਾ ਹਿੱਸਾ ਹਾਂ ਮੈਂ ਟੀਮ ਖਾਤਰ ਹਰ ਇੱਕ ਬੰਦੇ ਨਾਲ ਵਗਾੜੀ ਹਰ ਇੱਕ ਬੰਦੇ ਨਾਲ ਲੜਿਆ ਪਲਵਾਨ ਨੇ ਜੇ ਕਿਸੇ ਪਲੇਅਰ ਨੂੰ ਕਵਾਉਣਾ ਨਾ ਦੇਣਾ ਸੀਨੀਅਰ ਨੂੰ ਮੇਰੀ ਆਦਿ ਹਰ ਇੱਕ ਸੀਨੀਅਰ ਦੇ ਗੋਡੀਆਂ ਥਲਾਉਣੀ ਮੱਝ ਜੋ ਤੁਸੀਂ ਪੁੱਛ ਲਿਓ ਵੀ ਲਾਉਣਾ ਜਾਂ ਹਰ ਇੱਕ ਪਲੇਅਰ ਨੂੰ ਨਹੀਂ ਕਵਾਉਂਦਾ ਮੈਂ ਮੇਰੀ ਆਤੇ ਕਵਾਵਾ ਕੋਈ ਇਹ ਨਾ ਕਵੇ ਹੰਕਾਰ ਕਰਦਾ ਠੀਕ ਆ ਮੈਂ ਬੁਲਾਉਣਾ ਇੰਨਾ ਇਨੀ ਗੰਦੀ ਸ਼ਬਦਾਵਲੀ ਨਾਲ ਬੋਲ ਕੇ ਕਹਿਣਾ ਵੀ ਕੀ ਫੜਨ ਗਿਆ ਮੈਨੂੰ ਨਹੀਂ ਕੋ ਕਵਾਉਂਦਾ ਤੂੰ ਕਿਉਂ ਕਵਾਣਾ ਮੈਂ ਜੇ ਤਾਂ ਓਲੇ ਛਾਪੇ ਹੋਣਾ ਤੇ ਉਹ ਪਲੇਅਰਾਂ ਨੂੰ ਕਵਾ ਲੈਣਾ ਨਹੀਂ ਤੇ ਮੈਂ ਕਵਾਉਂਦਾ ਨਹੀਂ ਰਿਹਾ ਠੀਕ ਹੈ ਨਾ ਤੇ ਅੱਜ ਤੱਕ ਸਾਰੇ ਪਲੇਅਰ ਪਲਵਾਨ ਨੂੰ ਜਿੰਨੇ ਟੁੱਟੇ ਆ ਮੈਂ ਮੂੰਹ ਤੇ ਕਹੂੰਗਾ ਉਹ ਸਾਰੇ ਪਲੇਅਰ ਕੋਈ ਤਾਂ ਟੁੱਟਾ ਉਪੀ ਪਲਵਾਨ ਸਾਨੂੰ ਪੈਸੇ ਨਹੀਂ ਪੂਰੇ ਦਿੰਦਾ ਕੋਈ ਤਾਂ ਟੁੱਟਾ ਉਹੀ ਨਹੀਂ ਪਲਵਾਨਾਂ ਖੇਡਣਾ ਸਾਨੂੰ ਪੈ ਕੱਟ ਮਿਲਦੇ ਆ ਸਾਨੂੰ ਸਾਡਾ ਪੋਲੀਸਾ ਨਹੀਂ ਮਿਲਦਾ ਪਲਵਾਨ ਵਾਦ ਪੈ ਰਹਾਦਾ ਮੇਰਾ ਜੇ ਮੈਂ 6 ਸਾਲ ਰਿਹਾ ਨਾ ਪਲਵਾਨ ਬਾਹ ਖੜੀ ਕਰਕੇ ਕਹਿ ਦਵੇ ਮੈਂ ਵੈਗਰੂ ਨੂੰ ਚੇਤੇ ਕਰਕੇ ਕਹਿਣਾ ਵਾ ਵੀ ਪ੍ਰੀਤ ਐਸ ਦਿਨ ਤੂੰ ਪੈਸਾ ਤਰਸਿਆ ਵੀ ਅੱਜ ਮੈਨੂੰ ਹਿੱਸਾ ਕੱਟ ਮਿਲਿਆ ਇੱਕ ਦਿਨ ਮੇਰਾ ਮੌਲਾ ਨਹੀਂ ਪਿਆ ਪੈਸੇ ਦਾ ਵੀ ਅੱਜ ਮੈਂ ਇੰਨਾ ਜ਼ੋਰ ਮਾਰਿਆ ਤੇ ਮੈਨੂੰ ਇੰਨਾ ਹਿੱਸਾ ਦੇਂਦਾ ਮੈਨੂੰ ਸਭ ਤੋਂ ਵੱਧ ਹਿੱਸਾ ਦੋ ਹਾਂ ਜੇ ਮਨਜੀਤ ਕਾਸ਼ ਨੂੰ 4000 ਮਿਲਦਾ ਸੀ ਮੈਨੂੰ 4500 5000 ਮਿਲਦਾ ਸੀ ਕੋਈ ਮੈਨੂੰ ਉਹਨਾਂ ਨਾਲੋਂ ਜ਼ਿਆਦਾ ਵੱਧ ਪੈਸੇ ਨਹੀਂ ਮਿਲਦੇ ਤੇ ਜਦੋਂ ਮੈਂ ਸਾਡੇ ਟੁੱਟਣ ਦਾ ਕਾਰਨ ਕੀ ਨਾਮ ਹੈ ਮਨਜੀਤ ਨੂੰ ਤੋੜਿਆ ਨਾ ਮੈਂ ਤੋੜਿਆ ਕਾਸ਼ ਨੂੰ ਨਾ ਮੈਂ ਤੋੜਿਆ ਜੱਗੇ ਨੂੰ ਉਹ ਉਹਨਾਂ ਦਾ ਵੀ ਪਲਵਾਨ ਨਾ ਗੋ ਮੈਟਰ ਠੀਕ ਹੈ ਨਾ ਉਹ ਆਪ ਦੀ ਸਪਸ਼ਟੀਕਰਨ ਆਪ ਦੇਣਗੇ ਉਹਨਾਂ ਦੀ ਗੱਲ ਮੈਂ ਨਹੀਂ ਕਰਨੀ ਮੈਂ ਅਸਲ 'ਚ ਉਹਨਾਂ ਨੂੰ ਪਾਉਂਦਾ ਫਿਰਦਾ ਮਨਜੀਤ ਨੂੰ ਤੇ ਕਾ ਵੀ ਆਪਣੀ ਟੀਮ ਨਾਲ ਟੁੱਟੇ ਆਪਾਂ ਇਕੱਠੇ ਰਹਿਣਾ ਹੁਣ ਮੈਂ ਦਹਾ ਦਿਨਾਂ ਨੂੰ ਖੇਡਣ ਲੱਗ ਪਣਾ ਛੱਟ ਤੋਂ ਬਾਅਦ ਮੈਨੂੰ ਕੋਈ ਬੰਦਾ ਕਹਿੰਦਾ ਤੂੰ ਉਹਨਾਂ ਨੂੰ ਪਾਉਂਦਾ ਫਿਰਦਾ ਬੁਲਾਉਣਾ ਤੇਰੇ ਨਾਲ ਆਹ ਗੱਲ ਕੀਤੀ ਤੇਰੇ ਟਰੈਕਟਰ ਦੇ ਪੈਸੇ ਆਏ ਤੈਨੂੰ ਮਿਲੇ ਨਹੀਂ ਆ ਤੇ ਤੂੰ ਉਹਨਾਂ ਉਹਨਾਂ ਬੰਦਿਆਂ ਨਾਲ ਖੇਡਣ ਤਿਆਰ ਫਿਰਦਾ ਤੂੰ ਉਹਨਾਂ ਬੰਦੇ ਨੂੰ ਕਹਿੰਦਾ ਮੇਰਾ ਪਿਓ ਮੇਰਾ ਉਸਤਾਦ ਹੈ ਜਿੱਦੋਂ ਮੈਂ ਕਹਾ ਮੈਂ ਉਹ ਬੰਦੇ ਤੇ ਯਕੀਨ ਨਹੀਂ ਕੀਤਾ ਮੈਂ ਨੰਬਰ ਦਿਓ ਬੰਦੇ ਦਾ ਮੈਂ ਉਹ ਗੱਲ ਕਲੀਅਰ ਕੀਤੀ ਜੇ ਕੋਈ ਬੰਦਾ ਮੁਕਰੂ ਮੇਰੇ ਫੋਨ ਦੇ ਵਿੱਚ ਰਿਕਾਰਡਿੰਗ ਪਈ ਆ ਉਹ ਬੰਦੇ ਦੀ ਜਿੰਨੇ ਪੈਸੇ ਭੇਜੇ ਵੀਡੀਓ ਰਿਕਾਰਡ ਮੈਂ ਉਹ ਗੱਲ ਮੇਰਾ ਇਨਾ ਦਿਲ ਨੂੰ ਤਕਾ ਲੱਗਾ 7 ਦਿਨ ਮੈਂ ਮੈਚ ਤੇ ਨਹੀਂ ਗਿਆ ਤੇ ਪਲਵਾਨ ਨਾਲ ਮੈਂ ਗੱਲ ਨਹੀਂ ਕੀਤੀ ਵੀ ਮੇਰੇ ਟਰੇਨਰ ਦੇ ਪੈਸੇ ਆਏ ਸੀ ਤੇ ਤੁਸੀਂ ਮੈਨੂੰ ਦਿੱਤੇ ਕਿਉਂ ਨਹੀਂ ਮੈਨੂੰ ਦੱਸਿਆ ਕਿਉਂ ਨਹੀਂ ਫਿਰ ਇੱਕ ਜਗ੍ਹਾ ਮੈਚ ਪਲਵਾਨ ਮੇਰਾ ਫਰੈਂਡ ਜਿਹੜੇ ਮੇਰਾ ਨਾ ਮੇਰੇ ਨਾਲ 24 ਘੰਟੇ ਰਹਿੰਦਾ ਮੇਰਾ ਭਰਾ ਹਰਵਿੰਦਰ ਜੰਡ ਉਹਨੂੰ ਫੋਨ ਕਰਦਾ ਕਿ ਉਹਨੂੰ ਮੈਚ ਤੇ ਲੈ ਗਿਆ ਰੁੱਸੇ ਮਨਜੀਤ ਕਾਸ਼ ਹੁਣੀ ਆ ਪ੍ਰੀਤ ਕਿਉਂ ਨਹੀਂ ਮੈਚ ਤੇ ਆਉਂਦਾ ਤੇ ਪ੍ਰੀਤ ਨੂੰ ਤੇ ਆਪ ਦਾ ਦੁੱਖ ਹੀ ਵੀ ਯਾਰ ਮੈਂ ਉਸਤਾਦ ਉਸਤਾਦ ਕਰਦਾ ਪਲਵਾਨ ਪਲਵਾਨ ਕਰਦਾ ਲੋਕਾਂ ਨਾਲ ਲੜਦਾ ਮੇਰ ਨਾਲ ਪਲਵਾਨ ਨਿਆਂ ਕੀਤਾ ਮੇਰੇ ਹੀ ਪੈਸੇ ਆਏ ਮ ਦੁੱਖ ਲੱਗਦਾ ਕਿ ਨਹੀਂ ਲੱਗਦਾ ਇਹਦਾ ਭਰਾ ਬਣਾਇਆ ਹੋਵੇ ਕਿ ਇਹਨੂੰ ਪਿਓ ਬਰਾਬਰ ਸਮਝਾਵੇ ਤੇ 3 ਪੁਆਇੰਟ ਇਹ ਆ ਤੇ ਸਾਡੇ ਗਰਦਾਸਪੁਰ ਚ ਪੈਸੇ ਆਏ ਲਾਰਡ ਜੋਹਲ ਉਹਨਾਂ ਨੇ ਦਿੱਤੇ ਮੈਂ ਨਾਂ ਲੈ ਕੇ ਕਹੂੰਗਾ ਬੰਦੇ ਵੀ ਸੁਣਦੇ ਆ ਸੀਜ਼ਨ ਦੇ ਪੈਸੇ ਭਲਵਾ ਨਹੀਂ ਮੈਨੂੰ ਕੈਨੇਡਾ ਗਿਆ ਕਿ 50000 ਰੁਪਿਆ ਤੇਰਾ ਮਰਤੂ ਜੀ ਫੜਨੀ ਉਹ ਮੈਨੂੰ ਭਲਵਾ ਨਹੀਂ ਦਿੱਤਾ ਉਹ ਕਾਸ਼ ਦੇ ਵੀ ਪੈਸੇ ਉਹਨਾਂ ਨੇ ਨਹੀਂ ਦਿੱਤੇ ਉਹ ਕਾਸ਼ ਦਾ ਮੈਟਰ ਆ ਉਹ ਕਾਸ਼ ਸੌਲਵ ਕਰੇ ਨਾ ਕਰੇ ਪਰ ਮੈਂ ਤੁਹਾਨੂੰ ਆਪਦੀ ਹੱਡ ਬੀਤੀ ਦੱਸੂਗਾ ਬਹੁਤ ਥਾਵਾਂ ਇਹੋ ਜੀਆਂ ਜਿੱਥੇ ਮੈਂ 25000 20000 ਮਾਲਵੇ ਜੋ ਮੈਚ ਦਾ ਮੋੜ ਕੇ ਤੇ ਟਾਈਮ ਦੇ ਟਾਈਮ ਜਬਾਨ ਤੋਂ ਮੁੱਕਰ ਕੇ ਪਲਵਾਨਾਂ ਨਾਲ ਸ਼ੋਅ ਮੈਚ ਖੇਡਿਆ ਹਾਲਾਂਕਿ ਉਦੋਂ ਹਾਂ ਕਰਦੇ ਨਹੀਂ ਤਾਂ ਸਾਡੇ ਕੋਲ ਮੈਚ ਨਹੀਂ ਹੁੰਦਾ ਤੇ ਅਸੀਂ ਕਹਣਾ ਚੱਲ ਅੱਜ ਮਾਲ ਦੇ ਖੇਡ ਲੈਨੇ ਤੇ ਮੈਨੂੰ بڑے ਬੰਦੇ ਕਹਿੰਦੇ ਸੀ ਛੱਡ ਦੇ ਖੇੜਾ ਤੂੰ ਸ਼ੋਅ ਮੈਚਾਂ ਚੋਗਾ ਰਹਿ ਜਾਣਾ ਤੂੰ ਵੱਡੇ ਕਾਪ ਨਹੀਂ ਖੇਡਨੇ ਤੇ ਮੈਂ ਉਹਨਾਂ ਦੀ ਗੱਲ ਨੂੰ ਅਣਸੁਣੀ ਕੀਤਾ ਵੀ ਨਹੀਂ ਮੈਨੂੰ ਯਾਰ ਜੇ ਪਲਵਾਨਾਂ ਨਾਲ ਉਠਾਉਂਦਾ ਮੈਥੋਂ ਤੱਕ ਨਹੀਂ ਆ ਤੇ ਜਿੰਨੇ ਮੈਚ ਮੈਂ 2022 ਤੋਂ ਲੈ ਕੇ ਮੈਨੂੰ ਚੇਤਾ ਮੈਂ ਖੇਡੇ ਆ ਇੱਕ ਮੇਲੇ 'ਚ ਵੀ ਪਲਵਾਨ ਕਹਦੇ ਵੀ ਤੂੰ ਬੈਸਟ ਨਿਕਲਿਆ ਤੇ ਮੈਨੂੰ ਅੱਧ ਨਹੀਂ ਦੇ ਕੇ ਗਿਆ ਮੈਨੂੰ ਯਾਦ ਕਰਾ ਕੇ ਪਹਿਲਵਾਨ ਸਬੂਤ ਦੇ ਦੇਣੀ ਤੇ ਮੈਂ ਦੇ ਦੂੰ ਸਾਰੇ ਮੇਲੇ ਤੇ ਜਿੰਨੇ ਮੱਝ ਦੇ 플레이ਰ ਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਮੇਰਾ ਚੰਗੀ ਤਰ੍ਹਾਂ ਵਰਤੋ ਵਰਤਾਓ ਉਹਨਾਂ ਨਾਲ ਕਿਸੇ ਦੀ ਕੋ ਸਾਂਝ ਹੈਗੀ ਆ ਸੁਣਨ ਵਾਲਿਆਂ ਚੋ ਵੀਡੀਓ ਉਹ ਬੰਦਾ ਉਹਨਾਂ ਨੂੰ ਪੁੱਛ ਕੇ ਵੇਖ ਲੈ ਵੀ ਮੈਂ ਇਨਸਾਨ ਕਿਦਾਂ ਦਾ ਕਿ ਮੈਂ ਗਲਤ ਆ ਕਿਹੇ ਦਾ ਮੈਂ ਕੁਝ ਨਹੀਂ ਕਹਿ ਸਕਦਾ ਵੀ ਕੋਈ ਗਲਤ ਮੈਂ ਨਹੀਂ ਕਿਸ ਨੂੰ ਗਲਤ ਕਹਿੰਦਾ ਮੈਂ ਤੁਹਾਨੂੰ ਇਹ ਆਪਣੀ ਸਫਾਈ ਦਿੱਤੀ ਆ ਵੀ ਮੈਂ ਫਰੰਦੀਪੁਰ ਟੀਮ ਲਈ ਤੇ ਪਹਿਲਵਾਨ ਨਾਲ ਇੰਨਾ ਕੁਝ ਕੀਤਾ ਅੱਜ ਲੋਕੀ ਮੈਨੂੰ ਗਦਾਰ ਕਹਿਣ ਦੇ ਕਿਹੜੀ ਗੱਲਾਂ ਵੀ ਮੈਂ ਕਿਸਦਾ ਕੀ ਮਾੜਾ ਕੀਤਾ ਮੇਰ ਨਾਲ ਹੋਇਆ ਧੱਕਾ ਹੋਇਆ ਮੈਂ ਆਪਦੇ ਪੈਰ ਖਿੱਚ ਲੇ ਮੈਂ ਇਹੋ ਜੇ ਰਿਸ਼ਤੇਦਾਰੀ ਤੋਂ ਇਹੋ ਜੇ ਰਿਸ਼ਤੇ ਨਾਤਿਆਂ ਤੋਂ ਕੀ ਲੈਣਾ ਜਿਹੜੇ ਸਿਰਫ ਉਤੋਂ ਉਤੋਂ ਹੀ ਦਿਲੋਂ ਨਹੀਂ ਠੀਕ ਹੈ ਨਾ ਫਿਰ ਜਦੋਂ ਸੱਤਾਂ ਦਿਨਾਂ ਬਾਅਦ ਮੈਨੂੰ ਮੈਂ ਇੱਥੇ ਹਰਵਿੰਦਰ ਲੈ ਕੇ ਜਾਂਦਾ ਪਲਾਨ ਕਿਹਦਾ ਕੀ ਗੱਲ ਆ ਰਵਿੰਦਰ ਨੇ ਦੱਸਦੀ ਕਿੰਦਾ ਆ ਗੱਲ ਆ ਉਹ ਕਹਿੰਦਾ ਮੇਰੇ ਟਰੈਕਟਰ ਦੇ ਪੈਸੇ ਆ ਇਹ ਆ ਤੁਸੀਂ ਦਿੱਤੇ ਨਹੀਂ ਆ ਤੇ ਆ ਚੱਕਰੋਂ ਪ੍ਰੀਤ ਤਾਂ ਆਪਣੇ ਨਾਲ ਗੁੱਸੇ ਆ ਠੀਕ ਆ ਮੈਨੂੰ ਉਹ ਗੱਲ ਦਾ ਧੱਕਾ ਲੱਗਾ ਮੈਂ ਸੱਤ ਦਿਨ ਪਲਵਾਨ ਨੂੰ ਹੀ ਨਹੀਂ ਪੁੱਛਿਆ ਤੇ ਮੈਂ ਉਹ ਗੱਲ ਤੋਂ ਪਿੱਛੇ ਹੋਇਆ ਵਾਂ ਤੇ ਮੈਂ ਕਹਾਂ ਵੀ ਦਿੱਤੇ ਨਹੀਂ ਮੈਨੂੰ ਕਿਹਾ ਤੂੰ ਮੈਨੂੰ ਟਰੈਕਟਰ ਦੇ ਨਹੀਂ ਭਾਇਆ ਹਾਲਾ ਕਿ ਸਾਰੇ ਉੱਥੇ ਇਕੱਠੇ ਹੀ ਪਹੁੰਚਣ ਨੂੰ ਮੈਂ ਬਾਜ਼ ਮਾਰ ਕੇ ਲਿਆਇਆ ਠੀਕ ਹੈ ਮੇਰੇ ਘਰ ਨਹੀਂ ਗਏ ਇਹਨਾਂ ਲਈ ਮੈਂ ਇੰਨਾ ਵਧੀਆ ਪ੍ਰੋਗਰਾਮ ਕੀਤਾ ਮੇਰੇ ਘਰ ਨਹੀਂ ਇਹ ਬੰਦੇ ਗਏ ਤੇ ਮੈਂ ਕਿਹਾ ਵੀ ਜੇ ਤੈਨੂੰ ਗੁੱਸਾ ਹੀ ਟਰੈਕਟਰ ਦੇ ਨਹੀਂ ਭਾਇਆ ਤੇ ਉਦੋਂ ਬਾਅਦ ਸਾਲ ਬਾਅਦ ਆਪਾਂ ਨਿਊਜ਼ੀਲੈਂਡ ਵੀ ਗਏ ਆ ਫਿਰ ਜਿਹੜਾ ਉਹ ਪੁੱਤ-ਪੁੱਤ ਕਰਨਾ ਸੀ ਉਦੋਂ ਉਦੋਂ ਹੀ ਠੀਕ ਹੈ ਕਿ ਨਹੀਂ ਬੰਦੇ ਦੇ ਪੈਸੇ ਰੱਖ ਕੇ ਸਾਰਾ ਕੁਝ ਕਰ ਲਿਆ ਉਹ ਪੁੱਤ-ਪੁੱਤ ਜਿਹੜਾ ਉਦੋਂ ਉਦੋਂ ਹੀ ਮੈਂ ਵੀ ਜਵਾਕ ਥੋ ਮੈਂ ਕੋ ਲੈਂਡਲੋਰਡ ਨਹੀਂ ਹੈਗਾ ਠੀਕ ਹੈ ਨਾ ਜੇ ਮੈਂ ਕਬੱਡੀ ਜੋ ਕੋਖਣਾ ਬਣਾਇਆ ਹੱਡ ਤੜਾਲੇ ਕੱਲ ਨੂੰ ਮੈਨੂੰ ਕੌਣ ਪੁੱਛੂਗਾ ਮੈਂ ਆਪਣਾ ਵੇਖਣਾ ਹਾਂ ਸਾਰਾ ਕੁਝ ਮੈਂ ਵੀ ਵਹਿਰਾ ਲੋਕਾਂ ਤੇ ਡਿਪੈਂਡ ਹੋ ਕੇ ਦੇਖ ਲਿਆ ਖੜ ਕੇ ਦੇਖ ਲਿਆ ਜੇ ਤਾਂ ਨਹੀਂ ਮੁੱਲ ਪਿਆ ਮੈਂ ਫਿਰ ਆਪਣਾ ਤਾਂ ਕੁਝ ਨਾ ਕੁਝ ਸੋਚਣਾ ਹੀ ਹੈ ਨਾ ਫਿਊਚਰ 'ਚ ਫਿਰ ਬਾਹਰ ਦੀ ਗੱਲ ਹੁੰਦੀ ਪ੍ਰੋਮੋਟਰ ਪਲਵਾਨ ਨੂੰ ਫੋਨ ਕਰਦੇ ਆ ਅੱਜ ਤੱਕ ਪਲਵਾਨ ਨੇ ਨਹੀਂ ਸਾਨੂੰ ਦੱਸਿਆ ਫਲਾਣੇ ਪ੍ਰੋਮੋਟਰ ਦਾ ਫੋਨ ਆਇਆ ਉਹ ਕਈਆਂ ਬੰਦਿਆਂ ਨੇ ਮੈਨੂੰ ਸਿੱਧਾ ਫੋਨ ਲਾ ਕੇ ਕਿਹਾ ਯਾਰ ਤੂੰ ਪਲਵਾਨ ਨਾਲ ਗੁੱਸੇ ਆ ਜਾਂ ਪਲਵਾਨ ਨਾਲ ਤਰੀਕੋ ਗੱਲ ਆ ਆਸਟ੍ਰੇ ਕਹਿੰਦੇ ਯਾਰ ਪਹਿਲਵਾਨ ਨੂੰ ਕਿਹਾ ਖੜਾ ਦੇ ਪ੍ਰੀਤ ਨੂੰ ਆਸਟ੍ਰੇਲੀਆ ਘਣਾਉਣਾ ਉਹ ਇਨੇ ਉਹਨੇ ਇੰਨੇ ਨੂੰ ਸਭ ਤੱਕ ਦੱਸਿਆ ਨਹੀਂ ਤੇ ਬਾਅਦ ਚ ਉਹਨਾਂ ਪਤਾ ਨਹੀਂ ਕਿੱਥੋਂ ਨੰਬਰ ਲੈ ਕੇ 15 ਦਿਨਾਂ ਬਾਅਦ ਬੰਦਿਆਂ ਮੈਨੂੰ ਫੋਨ ਕੀਤਾ ਵੀ ਯਾਰ ਸਾਨੂੰ ਨੰਬਰ ਵੀ ਨਹੀਂ ਦਿੱਤਾ ਪਹਿਲਵਾਨ ਨੇ ਤੇਰਾ ਇੱਥੇ ਇੰਗਲੈਂਡ ਆਇਆ ਹੁਣ ਮੈਂ ਪ੍ਰੋਮੋਟਰਾਂ ਦਾ ਨਾਂ ਨਹੀਂ ਲੈਣਾ ਮੈਂ ਚਾਹੁੰਦਾ ਨਹੀਂ ਕਿਸੇ ਨੂੰ ਵਿੱਚ ਕੇ ਦਾ ਨਾਂ ਆਵੇ ਉਹਨਾਂ ਉਹਨਾਂ ਦਾ ਨਾਂ ਵਿੱਚ ਜਨਤਕ ਕਰਾਂ ਉਹ ਬੰਦਿਆਂ ਨਾਲ ਸਾਡੀ ਗੱਲ ਹੁੰਦੀ ਰੀ ਸਾਡੀ ਡੀਲ ਹੁੰਦੀ ਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਸਾਡੀ ਡੀਲ ਕਿੱਥੇ ਹੋਣ ਦੀ ਹੈ ਠੀਕ ਹੈ ਨਾ ਆ ਜਿਹੜੇ ਜਿੰਨਾਂ ਨੂੰ ਕੁਝ ਨਹੀਂ ਪਤਾ ਉਹ ਮੈਨੂੰ ਮਾੜਾ ਕਹਿੰਦੇ ਕਿ ਤੇ ਆ ਕੇ ਮਿਲ ਕੇ ਤੇ ਵੇਖੋ ਮੈਂ ਅਜੇ ਤੱਕ ਮੈਂ ਆਪਣੇ ਆਪ ਨਾ ਕੋਖ ਨਹੀਂ ਬਣਿਆ ਪਰ ਜਿਹੜੇ ਮੇਰੇ ਨਾਲ ਦੇ ਪਲੇਅਰ ਆ ਨਾ ਮੈਂ ਕਿਤੇ ਤਤੀ ਵਾ ਵੀ ਆਵੇ ਪਹਿਲਾਂ ਖਲੋਤਾ ਹੰਨਾ ਨਾਲ ਭਾਵੇਂ ਮੇਰੀ ਜੇਬ ਚ 10000 ਰੁਪਏ ਤੇ ਭਾਵੇਂ ਮੇਰੀ ਚ 5000 ਹੋਵੇ ਤੇ ਮੇਰੇ ਸਾਟ ਲੱਗੀ ਮੇਰ ਨਾਲ ਹੀ ਖਲੋਤਾ ਜੇ ਕਹਿਣਗੇ ਨਾ ਵੀ ਮੇਰੇ ਸਾਟ ਲੱਗੀ ਮੈਚ ਦਾ ਹਿੱਸਾ ਦਿੰਦੇ ਰਹਿਆ ਤੇ ਮੈਨੂੰ ਇਹਨਾਂ ਟੀਮ ਦੀ ਕਪਤਾਨੀ ਦਿੱਤੀ ਸਾਰੀ ਟੀਮ ਕੋਚ ਦਾ ਕੰਮ ਮੈਂ ਕਰਦਾ ਰਿਹਾ 6 ਮਹੀਨੇ ਟੀਮ ਬਣਾ ਕੇ ਮੈਂ ਦਿੰਦਾ ਰਿਆਂ ਮੈਂ ਇੱਥੇ ਜਾਣਾ ਫਿਰ ਇਹਨਾਂ ਦਾ ਫਰਜ਼ ਬੰਦਾ ਹੀ ਮੇਰਾ ਹਿੱਸਾ ਕਢ ਦੇ ਤੇ ਫੇਰ ਇਹ 3-3000 ਮੇਰਾ ਹਿੱਸਾ ਕਢ ਦੇ ਕੋਈ ਮੈਨੂੰ ਹੋਰ ਨਹੀਂ ਇਹਨਾਂ ਦਿੱਤਾ ਕੋ ਟੀਮ ਵੱਲੋਂ ਅਜ ਤੱਕ ਫਰੰਦੀਪੁਰ ਵਾਲਾ ਮੈਂ ਕੁਝ ਨਹੀਂ ਲਿਆ ਜੇ ਕੋਈ ਕਵੇ ਪ੍ਰੀਤ ਨੇ ਬੜਾ ਕੁਝ ਬਣਾ ਲਿਆ ਵਾ ਘਾਟੇ ਹੀ ਖਾਦੇ ਆ ਥੱਲੇ ਹੀ ਗਿਆ ਵਾ ਸ਼ੋਅ ਮੈਚਾਂ 'ਚੋ ਗਈ ਰਹਿ ਗਿਆ ਵਾ ਕਾਪਾਂ ਕੇ ਕੱਪ ਜੋ ਨਹੀਂ ਰਿਹਾ ਮੈਂ ਪਰ ਉਹਨ ਜੇ ਮਾਰਾ ਹੀ ਨੇ ਕਬੱਡੀ ਦਿੱਤੀ ਕੁੱਤੇ ਤੱਕ ਖੜਿਆ ਉਹਦੀ ਰਜਾ 'ਚ ਰਹਿ ਕੇ ਖੇਡੂਗਾ ਤੇ ਪਤਾ ਨਹੀਂ ਉਹਨੇ ਕਿੱਥੇ ਲੈ ਜਾਣਾ ਮੈਨੂੰ ਇਹ ਮੇਰੀ ਨਵੀਂ ਸ਼ੁਰੂਆਤ ਕਰਨ ਰਿਆਂ ਮੈਂ ਠੀਕ ਆ ਕਿ ਬਾਕੀ ਅੱਠਾਂ-ਦਾਂ ਦਿਨਾਂ ਬਾਅਦ ਫੂਨ ਆਦਾ ਪਲਵਾਨ ਦਾ ਵੀ ਤੇਰਾ ਕਿਹਨੇ ਕੰਮ ਕਰ ਦੇਣਾ ਤੇ ਆਪਣਾ ਚਕੰਨਾ ਰਹੀ ਮੇਰਾ ਭਰਾ ਮੈਂ ਠੀਕ ਭਾਂਜੀ ਕਿਉਂ ਕਹਿੰਦਾ ਮੈਨੂੰ ਪਤਾ ਕੰਮ ਤੇਰਾ ਕਿਹਨੇ ਕਰ ਦੇਣਾ ਵਾ ਤੇ ਤੂੰ ਆਪਣਾ ਮੇਰਾ ਭਰਾ ਚਕੰਨਾ ਰਹੀ ਤੇ ਮੈਨੂੰ ਪਤਾ ਨਾ ਤੇਰਾ ਲੱਗਣਾ ਦੱਸੋ ਵੀ ਜਦੋਂ ਪਲਵਾਨ ਨਾ ਖੇਡਦੇ ਆ ਉਦੋਂ ਨਹੀਂ ਤਾਂ ਕਿਹਨੇ ਕੰਮ ਕਰਨਾ ਉਦੋਂ ਨਹੀਂ ਤੁਹਾਨੂੰ ਪਲਵਾਨ ਨੇ ਕਦੀ ਕਿਹਾ ਵੀ ਤੁਸੀਂ ਚਕੰਨੇ ਰਹੋ ਫਿਰ ਉਸ ਤੋਂ ਪੰਜਾਂ-ਸੱਤਾਂ ਦਿਨਾਂ ਬਾਅਦ ਸਾਨੂੰ ਤਮਕੀਆਂ ਦਵਾਈਆਂ ਆਂਦੀਆਂ ਜਾਂਦੀਆਂ ਗੈਂਸਤਰਾ ਤੋਂ ਕਾਤੋਂ ਦਵਾਈਆਂ ਜਾਂਦੀਆਂ ਦੱਸੋ ਅਸੀਂ ਕਿਹਦਾ ਕੀ ਮਾੜਾ ਕੀ ਤਾਂ ਇਨੀ ਕਿ ਮਾਦੇ ਪੁੱਤ ਕਿਉਂ ਸਾਨੂੰ ਨਜ਼ਾਇਜ਼ ਕੋਈ ਗੋ ਤਾਨੂੰ ਤਮਕੀ ਦਵਾਈ ਜਾਂਦੀ ਵੀ ਬੰਦੇ ਮਗਰ ਲੱਗੇ ਤਾਨੂੰ ਗੋਲੀ ਮਾਰਨੀ ਆ ਤੁਸੀਂ ਟੀਮ ਛੱਡੀ ਆ ਇਕੱਠੇ ਹੋ ਜੋ ਇਕੱਠੇ ਬਹਿ ਜਾਓ ਆਪਾਂ ਬਹਿ ਕੇ ਗੱਲ ਕਰੀਏ ਦੱਸੋ ਮੈਨੂੰ ਉਹ ਤਮਕੀਆਂ ਦਵਾਈਆਂ ਸਾਨੂੰ ਤੇ ਨਾਲੇ ਅਹੀਂ ਜਿੱਥੋਂ ਤੱਕ ਹੋਇਆ ਪਲਵਾਨ ਦੀ ਗੱਡੀ ਦਾ ਸਨਮਾਨਤ ਹੋਇਆ ਅਹੀਂ ਪਲਵਾਨ ਦੀ ਗੱਡੀ 'ਚ ਆਪਣੇ ਪੰਜਾਂ ਛੋਹਾਂ ਮੈਚਾਂ ਦੇ ਪੈਸੇ ਕੱਢ ਕੇ ਭਾਇ 2.5 ਲੱਖ ਰੁਪਈਆ ਅਹੀਂ ਕੀ ਮਾੜਾ ਕੀਤਾ ਆ ਦੀ ਕੋਣ ਪਸੀਨੇ ਦੀ ਕਮਾਈ 'ਚੋਂ ਕੱਢ ਕੇ ਦਿੱਤਾ ਜਦੋਂ ਪਲਵਾਨ ਨੂੰ ਕਿਤੇ ਜ਼ਰੂਰਤ ਪੈਂਦੀ ਅਹੀਂ ਆਪਣੀ ਟੀਮ ਦੇ ਸ਼ੋਅ ਮੈਚ ਦੇ ਸਾਰੇ ਪੈਸੇ ਕੱਢ ਕੇ ਦੇ ਦਿੰਨੇ ਬਹੁਤ ੜੀ ਕੀਤਾ ਇਦਾਂ ਮੈਨੂੰ ਕਿੰਨੇ ਕਿ ਸ਼ੋਅ ਮੈਚਾਂ ਦੇ ਕਿਹਨੇ ਕੱਢ ਕੇ ਦਿੱਤੇ ਇੱਕ ਮੈਚ ਦੇ ਵੀ ਨਹੀਂ ਕੱਢ ਕੇ ਦਿੱਤੇ ਸਾਰੇ ਮੇਰੇ ਫੱਟ ਲੱਗੀ ਰਹੀ ਮੈਂ ਕਹਿੰਦਾ ਔਖਾ ਬਿਆਰਾ ਲੁੱਟਾ ਆਪਣਾ ਦੱਸੋ ਇਹ ਗੱਲਾਂ ਦੇ ਜਵਾਬ ਦਿਓ ਮੈਨੂੰ ਹੁਣ ਜਿਹੜੇ ਬੋਲਦੇ ਕਿ ਮੈਂ ਗਦਾਰ ਆ ਮੈਂ ਕਿੱਥੇ ਗਦਾਰ ਆ 2023 ਦੇ ਵਿੱਚ ਮੈਟਰੋ ਦੀ ਟੀਮ 'ਚ ਮੇਰੀ ਗੱਲ ਹੁੰਦੀ ਉਹਦਾ ਮੈਨੂੰ ਫੋਨ ਆਉਂਦਾ ਕੈਨੇਡਾ ਤੋਂ ਖੇਡਣ ਦਾ ਮੈਂ ਪਲਵਾਨ ਨੂੰ ਸਭ ਤੋਂ ਪਹਿਲਾਂ ਪੁੱਛਿਆ ਵੀ ਮੈਟਰੋ ਵਾਲਿਆਂ ਦਾ ਫੋਨ ਆ ਕਿੱਦਾਂ ਕਰਨੀ ਪਲਵਾਨ ਕਹਿੰਦਾ ਉਹਨਾਂ ਨੂੰ ਕਹਿ ਪੀ ਮੈਂ ਵੀ ਖੇਡਣਾ ਮੈਂ ਕਹਾ ਠੀਕ ਮੈਂ ਕਹਿੰਦੇ ਨਾ ਮੈਂ ਉਹਨਾਂ ਨੂੰ ਕਹਾ ਵੀ ਪਲਵਾਨ ਨਹੀਂ ਖੇ ਕਿੰਦੇ ਠੀਕ ਆ ਕੋਈ ਨਹੀਂ ਪਲਵਾਨ ਨੂੰ ਕਢਾਉਣੇ ਤੂੰ ਕਰ ਗੱਲ ਮੈਂ ਪਲਵਾਨ ਨੂੰ ਥੀ ਵਿੱਚ ਪਾ ਗਿਆ ਆਪਣੀ ਵੀ ਗੱਲ ਕੀਤੀ ਪਲਵਾਨ ਦੀ ਪਲਵਾਨ ਨੇ ਵੱਖਰੀ ਕੀਤੀ ਪਲਵਾਨ ਜਿੰਨਾਂ ਤੋਂ ਪੈਸੇ ਲੈ ਲਿੰਦਾ ਪਰ ਮੈਨੂੰ ਦੱਸਿਆ ਹੈ ਤੱਕ ਨਹੀਂ ਅਜੇ ਤੱਕ ਕਿ ਮੈਂ ਲੈ ਮੈਨੂੰ ਉਹਨਾਂ ਤੋਂ ਪਤਾ ਲੱਗਾ ਇੱਥੋਂ ਤੱਕ ਮੇਰੇ ਤੋਂ ਲੈ ਰੱਖੇ ਗਿਆ ਠੀਕ ਆ ਚਲੋ ਉਹਨਾਂ ਦਾ ਮਸਲਾ ਹੋਊਗਾ ਲੈ ਨਹੀਂ ਲੈ ਜੋ ਵੀ ਕੀਤਾ ਠੀਕ ਆ ਮੇਰੀ ਗੱਲ ਪਲਵਾਨ ਦੇ ਥਰੂ ਪੈਸੇ ਦੀ ਡੀਲ ਡਨ ਹੁੰਦੀ ਆ ਪਲਵਾਨ ਕਹਿੰਦਾ ਇੰਨੇ ਪੈਸੇ ਦੇ ਦਿਓ ਪ੍ਰੀਤ ਖੇਡ ਲੂ ਠੀਕ ਆ ਉਹਨਾਂ ਨਾਲ ਮੇਰੀ ਡੀਲ ਡਨ ਹੁੰਦੀ ਪਲਵਾਨ ਦੇ ਚੁੱਤ ਕੀ ਗੱਲ ਪਲਵਾਨ ਮੇਰੇ ਮੈਟਰੋ ਵਾਲ ਅੱਜ ਸਾਲ ਹੋ ਗਿਆ ਉਹਨਾਂ ਦੇ ਮੈਚ 'ਚ ਮੇਰੇ ਗੋਡੇ ਤੇ ਸੱਟ ਲੱਗੀ ਮੈਟਰੋ ਵਾਲਿਆਂ ਦੇ ਮੈਂ 5 ਮੈਚ ਸੱਟ ਲਵਾ ਗਏ ਵੀ ਉਹਨਾਂ ਦੇ ਨਾਲ 5 ਮੈਚ ਉਹਨਾਂ ਦੇ ਖੇਡੇ ਉਹਨਾਂ ਮੈਨੂੰ ਜਿਹੜਾ 3 ਲੱਖ ਰੁਪਈਆ ਦਿੱਤਾ ਉਹ ਦਿੱਤਾ ਬਾਕੀ ਦਾ 8 ਲੱਖ ਰੁਪਈਆ ਉਹਨਾਂ ਮੇਰਾ ਨਹੀਂ ਦਿੱਤਾ ਉਹ ਪਲਵਾਨ ਦੇ ਮੈਂ 6 ਮਹੀਨੇ ਤਰਲੇ ਕਰ ਦੇਣਾ ਮੇਰੇ ਪੈਸੇ ਦਵਾ ਦਿਓ ਤੇ ਮੇਰੇ ਉਹ ਪੈਸੇ ਨਹੀਂ ਦਵਾ ਸਕਦੇ ਸਭ ਕੁਝ ਕਰ ਸਕਦੇ ਕਿਸੇ ਨੇ ਲੱਤ ਨਹੀਂ ਲਾਈ ਠੀਕ ਹੈ ਨਾ ਮੇਰੇ ਵੀ ਦਿਲ ਤੇ ਜੋ ਬੀਤਦੀਆਂ ਮੈਨੂੰ ਪਤਾ ਜੇ ਮੇਰਾ ਕੋਈ ਪਿਓ ਹੁੰਦਾ ਜਾਂ ਕੋਈ ਭਰਾ ਹੁੰਦਾ ਬਣਿਆ ਦੇ ਲੋ ਤੇ ਮੇਰੇ ਨਾਲ ਨੰਗੇ ਪੈਰ ਵੀ ਚੱਲਦਾ ਕੰਡਿਆਂ ਦੇ ਖਲੁੰਦਾ ਠੀਕ ਹੈ ਨਾ ਇਹ ਗੱਲਾਂ ਦਾ ਦੁੱਖ ਲੱਗਦਾ ਵਾ ਕਦੀ ਨਹੀਂ ਅਸੀਂ ਪੁੱਛਿਆ ਵੀ ਮੈਚੋਂ ਕੀ ਮਿਲਿਆ ਕੀ ਨਹੀਂ ਖਾਸ ਕਰ ਮੈਂ ਜਿੰਨੇ ਕੇ ਪੈਸੇ ਮਿਲੇ ਮੈਂ ਲੈ ਕੇ ਆਪਣੀ ਬੋਝੀ ਚ ਪਾਇਏ ਬਾਕੀ ਬੰਦੇ ਭੁਵਾਨਾਂ ਟੁੱਟੇ ਸਾਰੇ ਪੈਸੇ ਦੋ ਟੁੱਟੇ ਆ ਵੀ ਭੁਵਾਨ ਕੱਟ ਪੈਸੇ ਦਿੰਦਾ ਅਸੀਂ ਕਿਉਂ ਨਹੀਂ ਕਦੀ ਕਿਹਾ ਮੈਂ ਕਿਉਂ ਨਹੀਂ ਕਦੀ ਕਿਹਾ ਵੀ ਮੈਨੂੰ ਕੱਟ ਪੈਸੇ ਮਿਲੇ ਆ ਅੱਜ ਤੱਕ ਭੁਵਾਨ ਇੱਕ ਵਾਰ ਵੀ ਕਹਦੇ ਪ੍ਰੀਤ ਇੱਥੇ ਤੋਂ ਰੁੱਸਿਆ ਵੀ ਮੈਨੂੰ ਮੈਂ 2 ਦਿਨੇ ਪੈਸੇ ਮਿਲਦੇ ਮੈਂ 2 ਦਿਨੇ ਪੈਸੇ ਤੇ ਖੇਡਣਾ ਤੇ ਕਦੀ ਮੈਂ ਸੁਣਾਇਆ ਵੀ ਹੋਏ ਵੀ ਮੈਂ 25000 ਦਾ ਉਥੇ ਮੋਟਰਸਾਈਕਲ ਵਾਲਾ ਮੈਚ ਖੇਡ ਕੇ ਆਉਣਾ ਤੇ ਮੈਨੂੰ ਤੁਸੀਂ ਉਧਰੋਂ ਮੜਾ ਕੇ ਇਧਰ 3000 ਤੇ ਖੜਾ ਹੁੰਦਾ ਕਿਉਂ ਖੜਾਉਂਦੇ ਜੇ ਮੈਂ ਕਦੀ ਦਿਲ ਤੇ ਨਹੀਂ ਲਾਈਆਂ ਗੱਲਾਂ ਜੋੜਿਆ ਜੂੜਿਆ ਕੁੱਖ ਨਹੀਂ ਆ ਠੀਕ ਹੈ ਨਾ ਆੜੇ ਗੱਲਾਂ ਕਰਦੇ ਇਹਨਾਂ ਨੂੰ ਸਿਰਫ ਕੁਛ ਨਹੀਂ ਪਤਾ ਮੇਰੇ ਭਰਾਵਾਂ ਨੂੰ ਮੈਨੂੰ ਪਤਾ ਤੈਂ ਅੰਦਰੋਂ ਦੁਖੀ ਤੁਹਾਨੂੰ ਦੁੱਖ ਲੱਗਦਾ ਪਰ ਕੱਲਾ ਸਿਰਫ ਬੋਲ ਬਾਣੀ ਤੇ ਨਾ ਜਾਓ ਵੀ ਬੰਦਾ ਬੋਲਣ ਕੀ ਡਿਆਏ ਤੇ ਉਹਨੂੰ ਬੋਲੀ ਤੋਂ ਜੱਜ ਨਾ ਕਰੋ ਬੰਦੇ ਦੇ ਨਾਲ ਖੜਕੇ ਤੇ ਬੰਦੇ ਦੇ ਅੰਦਰ ਚਾਤੀ ਮਾਰੋ ਫਿਰ ਪਤਾ ਲੱਗਦਾ ਬੰਦਾ ਕੀ ਐ ਉਤੋਂ ਤੋਂ ਦੇਖਣ ਨੂੰ ਸਾਰੇ ਹੀ ਬੜੇ ਵਿਦਵਾਨ ਲੱਗਦੇ ਆ ਠੀਕ ਐ ਨਾ ਜਿਨ੍ਹਾਂ ਨਾਲ ਹੋਈਆਂ ਉਹਨਾਂ ਨੂੰ ਬਦਾਵਾ ਐਡੇ ਪਾਗਲ ਨਹੀਂ ਕਿ ਇਹ ਗੱਲ ਤੋਂ ਹੀ ਪਿੱਛੇ ਹੋਏ ਉਦਾਂ ਨਹੀਂ ਹੋਏ ਕਾਟੇ ਖਾ ਗਏ ਹੋਏ ਆ ਜਦੋਂ ਅੱਗੇ ਕੋਖ ਨਹੀਂ ਦੀਦਾ ਠੀਕ ਐ ਨਾ ਪ੍ਰਵਾਨ 14 ਮੈਟਰੋ ਵਾਲੇ ਸਾਰਾ ਕੁਝ ਕਰਾ ਸਕਦਾ ਈ ਅੱਜ ਤੱਕ ਉਹਨਾਂ ਮੇਰੇ ਪੈਸੇ ਨਹੀਂ ਦਿੱਤੇ ਤੇ ਹਾਲਾ ਕਿ ਉਹਨਾਂ ਦੇ ਦੋ ਮੈਚ ਪਹਿਲੇ ਪੂਰੇ ਵਧੀਆ ਖੇਡੇ ਤੀਜੇ ਮੈਚ ਮੇਰੇ ਸੱਟ ਲੱਗਦੀ ਐ ਠੀਕ ਐ ਨਾ ਉੱਥੇ ਮੇਰਾ ਕੀ ਕਸੂਰ ਨਾ ਫੈਡਰੇਸ਼ਨ ਉੱਥੇ ਪਲੇਅਰਾਂ ਨਾਲ ਖੜਦੀ ਐ ਕੀ ਬੰਦਾ ਕਰੇ ਬਾਕੀ ਚਲੋ ਫੋਣ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਬਾਬੇ ਦੀਪ ਸਿੰਘ ਦਾ ਨਾਮ ਲੈ ਕੇ ਹਾਜ਼ਰ ਨਾਜ਼ਰ ਮੰਨ ਕੇ ਕੀਤੀਆਂ ਜੇ ਇਹਨਾਂ ਗੱਲਾਂ 'ਚ ਕੋਈ ਮੈਨੂੰ ਕਹੂਗਾ ਆਹ ਗੱਲ ਗਲਤ ਆ ਮੈਂ ਉਹਦਾ ਪ੍ਰੂਫ ਦਊਗਾ ਤੇ ਜੇ ਉਹ ਗੱਲ 'ਚ ਮੈਂ ਝੂਠਾ ਨਿਕਲੂਗਾ ਤੇ ਆਹ ਸੁਣਨ ਵਾਲਿਆਂ ਦਾ ਸ਼ਿੱਤਰ ਹੋਊ ਤੇ ਸਿਰ ਮੇਰਾ ਹੋਊਗਾ ਮੈਂ ਮਾ ਬੜੇ ਪੂਰਾ ਨਡਾਰ ਹੋ ਕੇ ਤੇ ਹੋਸ਼ ਹਵਾਸ ਦੇ ਵਿੱਚ ਕਹਿਣ ਡਿਆ ਤੇ ਬਾਕੀ ਮੇਰੇ ਬਾਰੇ ਪੁੱਛਣਾ ਆਇਆ ਤੇ ਜਿੰਨੇ ਮਾਗੇ ਦੇ ਪਲੇਅਰ ਆ ਨਾ ਜਿੰਨਾ ਭਰਾਵਾਂ ਨਾਲ ਮੈਂ ਖੇਡੇ ਆ ਉਹਨਾਂ ਤੋਂ ਪਤਾ ਕਰਕੇ ਵੇਖਿਓ ਮੇਰਾ ਦਿਲ ਕਿੱਦਾਂ ਦਾ ਮੈਂ ਲੋਕਾਂ ਨਾਲ ਕਿੱਦਾਂ ਖੜਦਾ ਤੇ ਕੋਈ ਮੇਰੇ ਨਾਲ ਕਿੱਦਾਂ ਖੜਿਆ ਸਾਰੀਆਂ ਗੱਲਾਂ ਜੋ ਜ਼ਿੰਦਗੀ 'ਚ ਹੋਈਆਂ ਬਹੁਤ ਸੋਚ ਸਮਝ ਕੇ ਕੀਤੀਆਂ ਹਨਾ ਠੀਕ ਹੈ ਨਾ ਤੇ ਬਾਕੀ ਮੈਂ ਇੱਕ ਗੱਲ ਤਾ ਨੂੰ ਦੱਸਦਾ ਘਰ 'ਚ ਸਿਰਫ ਮੈਂ ਇਕੱਲਾ ਕਮਾਉਣ ਵਾਲਾ ਨਾ ਮੇਰਾ ਡੈਡੀ ਸਿਰ ਤੇ ਆ ਦੋ ਪੈਣਾ ਮੇਰੇ ਸਿਰ ਤੇ ਆ ਤੇ ਮੇਰੀ ਮਾਤਾ ਘਰੇ ਇਕੱਲੀ ਠੀਕ ਹੈ ਤੇ ਮੈਂ ਹੀ ਕਮਾਉਣ ਵਾਲਾ ਢਾਈ ਤਿੰਨ ਕਿੱਲੇ ਜ਼ਮੀਨ ਆਉਂਦੀ ਮੈਨੂੰ ਕੋਈ ਮਲੂਮੀ ਲਾਟੀ ਨਹੀਂ ਹੈਗਾ ਠੀਕ ਹੈ ਨਾ ਤੇ ਮੈਨੂੰ ਦੱਸੋ ਵੀ ਮੈਂ ਗਾੜੀ ਦੇ ਕਬੱਡੀ 'ਚ ਕੁਝ ਨਹੀਂ ਖਟਿਆ ਘਾਟੇ ਹੀ ਖਾਈ ਗਿਆ ਲੋਕੀ ਮੈਨੂੰ ਖਾਈ ਗਿਆ ਲੋਕੀ ਮੈਨਾਂ ਘਾਟੇ ਹੀ ਕਰ ਮੈਂ ਕਬੱਡੀ ਚੋਂ ਕੀ ਕਮਾਊਂਗਾ ਤੇ ਅੱਗੇ ਮੈਂ ਕੀ ਕਰੂੰਗਾ ਠੀਕ ਐ ਕਿ ਨਹੀਂ ਬਹੁਤ ਕੁਝ ਬੰਦਾ ਸੋਚਦਾ ਜਦੋਂ ਕੇ ਫੀਲਡ ਚ ਆਉਂਦਾ ਬਹੁਤ ਕੋਈ ਸੁਪਨੇ ਸਜਾਉਂਦਾ ਵੀ ਆਹ ਕਰੂੰਗਾ ਆਹ ਕਰੂੰ ਜਦੋਂ ਕੁਛ ਨਾ ਦਿਖੇ ਨਾ ਤੇ ਫਿਰ ਬਸ ਜੋ ਚੰਗਾ ਲੱਗੇ ਉਹ ਕਰਨਾ ਚਾਹੀਦਾ ਕਿਉਂਕਿ ਨਾਲ ਖੜਨ ਵਾਲੇ ਜਦੋਂ ਸਾਥ ਛੱਡ ਜਾਂ ਨਾ ਉਹ ਦੋਨਾਂ ਦੇ ਮਗਰ ਨਾ ਭਜੋ ਉਹਨਾਂ ਤੋਂ ਅੱਡ ਹੋ ਕੇ ਵੱਖਰਾ ਰਾਹ ਬਣਾਓ ਠੀਕ ਐ ਨਾ ਤੇ ਬਾਕੀ ਕੋਈ ਗੱਲ ਨਹੀਂ ਵੈਗੂ ਜੀ ਕਾ ਖਾਲਸਾ ਵੈਗੂ ਜੀ